ਮੈਨੂੰ ਇਹ ਲੱਗਦਾ ਕਿ ਸਟਰਗਲ ਬੜਾ ਖੂਬਸੂਰਤ ਵਰਡ ਆ, ਕਿਉਂਕਿ ਸਟਰਗਲ ਦੇ ਟਾਈਮ ਹੀ ਅਸੀਂ ਆਪ, ਲੋਕ ਕਹਿ ਦਿੰਦੇ ਹੁੰਦੇ ਕਿ ਉਹ ਮੇਰਾ ਬੈਡ ਟਾਈਮ ਆ। ਮੈਂ ਕਹਿੰਦਾ ਹੁੰਦਾ ਕਿ ਉਹ ਤੁਹਾਡਾ ਗੁੱਡ ਟਾਈਮ ਆ, ਕਿਉਂਕਿ ਜਦੋਂ ਤੁਹਾਡਾ ਬੈਡ ਟਾਈਮ ਹੁੰਦਾ ਜਾਂ ਜਦੋਂ ਤੁਸੀਂ ਸਟਰਗਲ ਟਾਈਮ ਹੁੰਦੇ ਹੋ, ਉਦੋਂ ਹੀ ਤੁਸੀਂ ਆਪਦੇ ਆਪ 'ਤੇ ਕੰਮ ਕਰਦੇ ਹੋ। ਮੈਂ ਪਰਸਨਲੀ ਲਾਈਕ ਜੇ ਅਗਰ ਇਸ ਵਰਡ ਦੀ ਗੱਲ ਕਰਾਂ ਤਬਾਹ ਦੀ, ਤਾਂ ਮੈਨੂੰ ਲੱਗਦਾ ਕਿ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ ਤਾਂ ਮੈਂ ਸ਼ਾਇਦ ਉਸ ਟਾਈਮ ਘਰ ਦੇ ਵਿੱਚ ਉਹ ਮਾਹੌਲ ਫੀਲ ਕੀਤਾ ਸੀ ਕਿ ਜਦੋਂ ਆਪਾਂ ਨੂੰ ਲੱਗਦਾ ਕਿ ਆਪਣਾ ਸਾਰਾ ਕੁਝ ਖਤਮ ਹੋ ਗਿਆ। ਕਿਉਂਕਿ ਅਸੀਂ ਵੀ ਜਦੋਂ ਕਹਾਣੀ ਸੁਣੀ ਤਾਂ ਸਾਨੂੰ ਇਹ ਵਰਡ ਬੜਾ ਨੇੜੇ ਲੱਗਿਆ।
ਤੇ ਉਹ ਛੋਟੀ ਜਿਹੀ ਬੱਚੀ ਆਈ, ਮਤਲਬ 4-5 ਸਾਲ ਦੀ, ਤੁਹਾਡੇ ਨਾਲ ਫੋਟੋ ਕਰਵਾਉਣੀ ਆ। ਮੈਂ ਕਿਹਾ ਉਹ ਫੋਨ, ਕਹਿੰਦੀ ਫੋਨ ਨਹੀਂ ਤੁਹਾਡੇ ਫੋਨ 'ਚ।
<laughs> ਕਿਆ ਬਾਤ!
ਔਰ ਮੈਂ ਫੋਟੋ ਖਿੱਚੀ, ਉਹ ਫੋਟੋ ਕਰਵਾ ਕੇ ਵੇਖੀ ਉਹਨੇ, ਠੀਕ ਆ ਚੱਲ ਗਈ।
<laughs>
ਮੈਂ ਕਿਹਾ ਯਾਰ ਫੋਟੋ ਕਰਵਾਉਣ ਆਈ ਸੀ, ਮੇਰੇ ਫੋਨ 'ਚ ਕਰਵਾ ਕੇ ਚੱਲ ਗਈ।
ਜਿਹੜੀ ਆਡੀਅੰਸ ਹੈ ਨਾ, ਉਹ ਮੂਵੀਜ਼ ਦੇਖਣਾ ਪਸੰਦ ਕਰਦੀ ਹੈ, ਪਰ ਉਹ ਤੋਂ ਵੱਧ ਜ਼ਿਆਦਾ ਜਿਹੜਾ ਪਸੰਦ ਕਰਦੀ ਹੈ ਉਹ BTS, ਕਿ ਬਿਹਾਈਂਡ ਦਾ ਸੀਨ ਐਕਟਰਸ ਕਿਵੇਂ ਇੰਜੋਏ ਕਰਦੇ ਨੇ, ਉਹਨਾਂ ਬਾਰੇ ਜਾਣਨ ਦੀ ਬੜੀ ਉਤਸੁਕਤਾ ਹੁੰਦੀ ਹੈ।
ਜੀ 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 ਕਿਵੇਂ ਇੰਜੋਏ। ਵੈਨਿਟੀ ਚ ਆਇਆ ਪਰਮੀਸ਼ ਇੱਕਦਮ ਸਾਨੂੰ ਗਾਲਾਂ ਗੂਲਾਂ ਕੱਢ ਕੇ ਗੁੱਸੇ ਦੇ ਨਾਲ ਅਸੀਂ ਐ ਦੇਖ ਰਹੇ, ਤੇ ਸਾਨੂੰ ਪਤਾ ਵੀ ਸੀ ਵੀ ਇਹਦੇ ਮੂਡ ਸਵਿੰਗ ਹੋਏ ਪਿਆ, ਤਾਂ ਅਸੀਂ ਸੁਣਿਆ ਤਾਂ ਕੋਈ ਨਾ ਕੋਈ ਨਾ ਕਰਦੇ ਹਾਂ। ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜਦੋਂ ਐਕਟਰ ਕਹਿੰਦੇ ਹੁੰਦੇ ਨੇ ਸੈੱਟ 'ਤੇ ਕਿ ਸਾਨੂੰ ਬਿਠਾ ਲਿਆ, ਸਵੇਰ ਦੇ ਆਏ ਹੋਏ ਆ, ਸਾਡੇ ਕੋਲ ਕੰਮ ਨਹੀਂ ਕਰਾ ਰਿਹਾ। ਮੈਂ ਕਹਿੰਦਾ ਹੁੰਦਾ ਯਾਰ ਤੁਸੀਂ ਵੈਨਿਟੀ 'ਚ ਬੈਠੇ ਹੋਏ ਹੋ, ਤੁਸੀਂ ਟੌਰ ਨਾਲ ਜਿਹੜੀ ਚੀਜ਼ ਮੰਗ ਰਹੇ ਹੋ ਮਿਲ ਰਹੀ ਆ, ਤਾਂ ਕੋਈ ਨਾ ਜਦੋਂ ਸ਼ੂਟ ਸ਼ੁਰੂ ਹੋਣਾ ਉਦੋਂ ਹੋ ਜਾਊਗਾ।
ਅਸੀਂ ਸਾਰੀ ਫਿਲਮ ਪੁੱਠੀ ਸ਼ੂਟ ਕੀਤੀ ਹੈ। ਪਹਿਲਾਂ ਅਸੀਂ ਲਾਸਟ ਵਾਲਾ ਚੰਕ ਜਦੋਂ ਅਸੀਂ ਜੌਬ ਕਰ ਰਹੇ ਹਾਂ ਉਹ ਸ਼ੂਟ ਕੀਤਾ, ਉਸ ਤੋਂ ਬਾਅਦ ਅਸੀਂ ਕਾਲਜ ਗਏ, ਉਸ ਤੋਂ ਬਾਅਦ ਅਸੀਂ ਸਕੂਲ ਗਏ ਹਾਂ।
ਹਾਂ, ਉਹ ਪਹਿਲਾਂ ਸ਼ੂਟ ਕੀਤਾ, ਸਕੂਲ ਵਾਲਾ ਸ਼ੂਟ।
ਅੱਛਾ,
ਮੈਂ ਮੋਸਟਲੀ ਕਈ ਫਿਲਮਾਂ ਕੀਤੀਆਂ ਨੇ ਜਿਹਦਾ ਮੈਂ ਪਹਿਲੇ ਦਿਨ ਕਲਾਈਮੈਕਸ ਸ਼ੂਟ ਕੀਤਾ ਆ, ਔਰ ਮੈਨੂੰ ਸਭ ਤੋਂ ਜ਼ਿਆਦਾ ਟਫ ਚੀਜ਼ ਉਹ ਲੱਗਦੀ ਹੈ ਕਿ ਤੁਸੀਂ ਪਹਿਲੇ ਦਿਨ ਕਲਾਈਮੈਕਸ ਸ਼ੂਟ ਕਰ ਰਹੇ ਹੋ।
ਹਾਂ। ਇੰਦਰ ਦੀ ਜਿਹੜੀ ਦੋਸਤੀ ਹੈ ਅੰਬਰ ਨਾਲ, ਉਹਦੀ ਝਲਕ ਦੇਖਦੇ ਹਾਂ ਸਮਝ ਆ ਜਾਂਦਾ ਹੈ ਕਿ ਅੱਛਾ ਇਹ ਦੋਸਤੀ ਇੰਜ ਹੈ,
ਜੀ ਜੀ
ਜੀ।
ਪਰ ਜੱਗੀ ਦੀ ਦੋਸਤੀ ਥੋੜੀ ਸਮਝ ਪਾਣੀ ਮੁਸ਼ਕਿਲ ਹੈ, ਤਾਂ ਤੁਸੀਂ ਥੋੜਾ ਜਿਹਾ ਉਹਦਾ ਮਤਲਬ ਰਿਵਿਊ ਦੇਣਾ ਚਾਹੋ।
ਉਹ ਫਿਲਮ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ pro punjab tv, ਮੈਂ ਹਾਂ ਜ਼ੁਨੀਸ਼ ਤੁਹਾਡੇ ਨਾਲ। 18 ਅਕਤੂਬਰ ਨੂੰ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ 'ਚ ਇੱਕ ਫਿਲਮ ਆ ਰਹੀ ਹੈ ਜਿਹਦਾ ਨਾਂ ਹੈ ਤਬਾਹ। ਬੜਾ ਭਾਰੀ ਸ਼ਬਦ ਲੱਗਦਾ ਹੈ ਔਰ ਇਸ ਫਿਲਮ 'ਚ ਬੜੇ ਅਹਿਮ ਕਿਰਦਾਰ ਜਿਨ੍ਹਾਂ ਨੇ ਨਿਭਾਏ ਨੇ, ਯਾਨੀ ਇੰਦਰ ਤੇ ਜੱਗੀ, ਜਿਹੜੇ ਕਿ ਦੋਸਤੀ ਨੂੰ ਰਿਪਰੈਜ਼ੈਂਟ ਕਰਦੇ ਨੇ, ਦੋਸਤੀ ਦੇ ਤੁਹਾਨੂੰ ਅਲੱਗ ਮਾਇਨੇ ਜਿਹੜੇ ਨੇ ਉਹ ਪੇਸ਼ ਕਰਨਗੇ। ਤਾਂ ਉਹ ਕਿਰਦਾਰ ਸਾਡੇ ਨਾਲ ਇੱਥੇ ਮੌਜੂਦ ਨੇ, ਗੱਲਬਾਤ ਕਰਦੇ ਹਾਂ ਉਹਨਾਂ ਨਾਲ ਤੇ ਜਾਣਦੇ ਹਾਂ ਕਿ ਤਬਾਹ ਜਿਹੜੀ ਫਿਲਮ ਹੈ ਇਹਦਾ ਪਹਿਲਾਂ ਤਾਂ ਸਰ ਨਾਮ ਜਿਹੜਾ ਹੈ ਉਹ ਤਬਾਹ ਕਿਉਂ ਹੈ?
<laughs> ਇਹ ਵੈਸੇ ਤੁਹਾਨੂੰ ਰਾਈਟਰ ਜ਼ਿਆਦਾ ਬਿਹਤਰ ਦੱਸ ਸਕਦੇ ਆ, ਪਰ ਜਦੋਂ ਆਪਾਂ ਫਿਲਮ ਦੀ ਕਹਾਣੀ ਸੁਣਦੇ ਆ ਜਾਂ ਕਹਾਣੀ ਲਿਖਦਾ ਰਾਈਟਰ ਗੁਰਜਿੰਦ ਵੀਰੇ ਨੇ ਇਹ ਕਹਾਣੀ ਲਿਖੀ ਆ, ਤਾਂ ਉਹਨਾਂ ਨੂੰ ਅਸੀਂ ਵੀ ਜਦੋਂ ਕਹਾਣੀ ਸੁਣੀ ਤਾਂ ਸਾਨੂੰ ਇਹ ਵਰਡ ਬੜਾ ਨੇੜੇ ਲੱਗਿਆ ਕਿ ਜਦੋਂ ਵੀ ਕੋਈ ਰਾਈਟਰ ਫਿਲਮ ਲਿਖਦਾ ਤਾਂ ਉਹਨੂੰ ਕੁਛ ਉਹ ਫਿਲਮ ਦਾ ਇੱਕ ਸਬ ਟੈਕਸਟ ਆ, ਜਿਹੜਾ ਉਹਦੀ ਕਹਾਣੀ ਦਾ ਸਾਰ ਆ, ਜਿਹੜਾ ਉਹਨੂੰ ਲੱਗਦਾ ਹੈ ਕਿ ਹਾਂ ਇਹ ਵਰਡ ਬਹੁਤ ਮਾਇਨੇ ਰੱਖਦਾ, ਤਾਂ ਉਹ ਫਿਰ ਟਾਈਟਲ ਵੀ ਉਹ ਉਸ ਹਿਸਾਬ ਨਾਲ ਹੀ ਰੱਖਿਆ ਜਾਂਦਾ। ਤਾਂ ਤਬਾਹ ਇਸ ਫਿਲਮ 'ਤੇ ਬਹੁਤ ਢੁਕਵਾਂ ਹੈ। ਮਤਲਬ ਬਹੁਤ ਸਾਰੇ ਕਰੈਕਟਰ ਨੇ ਇਹਦੇ ਵਿੱਚ ਜਿਹੜੇ ਇੱਕ ਸਿਚੁਏਸ਼ਨ ਵਿੱਚ ਆਪਦੇ ਆਪ ਨੂੰ ਉਸ ਸਿਚੁਏਸ਼ਨ 'ਚ ਫੀਲ ਕਰਦੇ ਨੇ ਜਿੱਥੇ ਉਹ ਟੁੱਟ ਚੁੱਕੇ ਆ ਜਾਂ ਤਬਾਹ ਹੋ ਚੁੱਕੇ ਆ, ਤਾਂ ਇਸ ਲਈ ਇਸ ਫਿਲਮ ਦਾ ਨਾਮ ਤਬਾਹ ਹੈ।
ਪਹਿਲਾਂ ਤਾਂ ਮੈਂ ਮਾਫੀ ਚਾਹਾਂਗੀ, ਮੈਂ ਸਵਾਗਤ ਵੀ ਨਹੀਂ ਕੀਤਾ।
ਹਾਂ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਇਹ ਵਧੀਆ ਨਹੀਂ, ਸਵਾਲ ਤੋਂ ਹੀ ਸਵਾਗਤ ਹੋਣਾ ਚਾਹੀਦਾ।
ਔਰ ਉਹਦੇ ਪਿੱਛੇ ਦੀ ਵਜ੍ਹਾ ਪਤਾ ਕੀ ਹੈ? ਮੈਂ ਜਦੋਂ ਇਸ ਫਿਲਮ ਨੂੰ ਮਤਲਬ ਇਹਦੇ ਬਾਰੇ ਸੁਣਿਆ ਨਾ, ਪਹਿਲਾਂ ਪੋਸਟਰ ਹੀ ਦੇਖਿਆ, ਤਾਂ ਉਹ ਇੰਨੀ ਚੀਜ਼ ਹਿੱਟ ਕਰਦੀ ਹੈ ਤੁਹਾਨੂੰ ਤਬਾਹ ਕਿ ਤੁਹਾਡੇ ਦਿਮਾਗ 'ਚ ਟਕ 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 ਪਿਕਚਰਸ ਆਉਂਦੀਆਂ ਤੇ ਤੁਹਾਨੂੰ ਲੱਗਦਾ ਹੈ ਕਿ ਕੀ ਰੀਜ਼ਨ ਰਿਹਾ ਹੋਏਗਾ ਵੀ ਜਿਹੜਾ ਇੱਕ ਬੰਦਾ ਤਬਾਹ ਹੋ ਗਿਆ।
ਜੀ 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 ਹਾਂ। ਔਰ ਇੱਕ ਇਹ ਵਰਡ ਆ, ਮੈਨੂੰ ਲੱਗਦਾ ਕਿ ਹਰ ਕਿਸੇ ਦੀ ਲਾਈਫ 'ਚ ਕਿਤੇ ਨਾ ਕਿਤੇ ਜੁੜਿਆ ਹੋਇਆ। ਮੈਨੂੰ ਲੱਗਦਾ ਕਿ ਹਰ ਬੰਦਾ ਆਪਦੀ ਲਾਈਫ ਵਿੱਚ ਕਦੇ ਇੱਕ ਪੁਆਇੰਟ 'ਤੇ ਆ ਕੇ ਫੀਲ ਕਰਦਾ ਹੈ ਕਿ ਯਾਰ ਮੈਂ ਵੀ ਖਤਮ ਹੋ ਗਿਆ ਜਾਂ ਤਬਾਹ ਹੋ ਗਿਆ। ਮਤਲਬ ਹਰ ਬੰਦੇ ਦੇ ਨਾਲ ਇਹ ਵਰਡ ਕਨੈਕਟ ਹੋ। ਜਦੋਂ ਤੁਸੀਂ ਫਿਲਮ ਵੀ ਦੇਖੋਗੇ ਤਾਂ ਫਿਲਮ ਦੇ ਜਿਹੜੇ ਕਿਰਦਾਰ ਨੇ, ਜਿਹੜੀ ਇਹ ਫਿਲਮ ਗੱਲ ਕਰਦੀ ਆ ਦੋਸਤੀ ਦੀ, ਪਿਆਰ ਦੀ, ਪੇਰੈਂਟਸ ਦੇ ਇੱਕ ਰਿਲੇਸ਼ਨ ਦੀ, ਤਾਂ ਉਹ ਤੁਸੀਂ ਫੀਲ ਕਰੋਗੇ ਕਿ ਹਾਂ ਲਾਈਕ ਇਹ ਬਹੁਤ ਨੇੜੇ ਆ, ਮਤਲਬ ਹਰ ਕਿਸੇ ਦੇ, ਹਰ ਇਨਸਾਨ ਦੀ ਲਾਈਫ ਦੇ ਬਹੁਤ ਨੇੜੇ ਆ। ਹਰ ਬੰਦਾ ਇਹ ਫਿਲਮ ਕਿਤੇ ਨਾ ਕਿਤੇ ਆਪਦੀ ਰੀਅਲ ਲਾਈਫ 'ਚ ਫੀਲ ਕਰਦਾ।
ਬਿਲਕੁਲ। ਤਾਂ ਤੁਹਾਡੀ ਗੱਲ ਤੋਂ ਹੀ ਨਾ ਮੈਨੂੰ ਇੱਕ ਸਵਾਲ ਜਿਹੜਾ ਉਹ ਦਿਮਾਗ 'ਚ ਆ ਰਿਹਾ ਕਿ ਤੁਸੀਂ ਕਿਹਾ ਹਰ ਬੰਦਾ ਫੀਲ ਕਰਦਾ ਹੈ, ਆਮ ਆਦਮੀ ਮਤਲਬ ਨਾਰਮਲ ਕੋਈ ਵੀ, ਤੁਸੀਂ ਮੈਂ ਕੋਈ ਵੀ ਹੋ ਸਕਦਾ ਨਾ।
ਜੀ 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 ਜੀ
ਤਾਂ ਅਸੀਂ ਫੇਜ਼ਿਸ ਹੁੰਦੇ ਆ ਲਾਈਫ ਦੇ, ਤਾਂ ਤੁਹਾਡੀ ਲਾਈਫ ਦਾ ਕੋਈ ਅਜਿਹਾ ਫੇਜ਼ ਰਿਹਾ ਜਿਹੜਾ ਤੁਸੀਂ ਦੱਸਣਾ ਚਾਹੋਗੇ ਕਿ ਉਹ ਸਟਰਗਲਿੰਗ ਪੀਰੀਅਡ ਹੋ ਸਕਦਾ ਹੈ, ਕਰੀਅਰ ਦੀ ਸਟਾਰਟਿੰਗ ਹੋ ਸਕਦੀ ਹੈ?
ਹਾਂਜੀ ਹਾਂਜੀ। ਨਹੀਂ ਦੇਖੋ, ਉਹ ਸਟਰਗਲ ਆਪਾਂ ਕਈ ਵਾਰੀ ਇੱਕ ਵਰਡ ਵੀ ਯੂਜ਼ ਕਰਦੇ ਹੁੰਦੇ ਹਾਂ ਸਟਰਗਲ, ਹੈ ਨਾ। ਮੈਨੂੰ ਇਹ ਲੱਗਦਾ ਕਿ ਸਟਰਗਲ ਬੜਾ ਖੂਬਸੂਰਤ ਵਰਡ ਆ, ਕਿਉਂਕਿ ਸਟਰਗਲ ਦੇ ਟਾਈਮ ਹੀ ਅਸੀਂ ਆਪ, ਲੋਕ ਕਹਿ ਦਿੰਦੇ ਹੁੰਦੇ ਕਿ ਉਹ ਮੇਰਾ ਬੈਡ ਟਾਈਮ ਆ, ਮੈਂ ਕਹਿੰਦਾ ਹੁੰਦਾ ਕਿ ਉਹ ਤੁਹਾਡਾ ਗੁੱਡ ਟਾਈਮ ਆ, ਕਿਉਂਕਿ ਜਦੋਂ ਤੁਹਾਡਾ ਬੈਡ ਟਾਈਮ ਹੁੰਦਾ ਜਾਂ ਜਦੋਂ ਤੁਸੀਂ ਸਟਰਗਲ ਟਾਈਮ ਹੁੰਦੇ ਹੋ, ਉਦੋਂ ਹੀ ਤੁਸੀਂ ਆਪਦੇ ਆਪ 'ਤੇ ਕੰਮ ਕਰਦੇ ਹੋ, ਉਦੋਂ ਹੀ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸਮਝਦੇ ਹੋ।
ਹੂੰ
ਜਦੋਂ ਆਪਾਂ ਬੈਡ ਟਾਈਮ 'ਚ ਹੁੰਦੇ ਹਾਂ ਤਾਂ ਮੈਨੂੰ ਲੱਗਦਾ ਸਾਨੂੰ ਲਾਈਫ ਦਾ ਮੀਨਿੰਗ ਔਰ ਮਾਇਨੇ ਵੀ ਉਦੋਂ ਪਤਾ ਲੱਗਦੇ ਆ। ਤਾਂ ਹਰ ਬੰਦਾ, ਮਤਲਬ ਮੈਂ ਪਰਸਨਲੀ ਲਾਈਕ ਜੇ ਅਗਰ ਇਸ ਵਰਡ ਦੀ ਗੱਲ ਕਰਾਂ ਤਬਾਹ ਦੀ, ਤਾਂ ਮੈਨੂੰ ਲੱਗਦਾ ਕਿ ਜਦੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਸੀ ਤਾਂ ਮੈਂ ਸ਼ਾਇਦ ਉਸ ਟਾਈਮ ਘਰ ਦੇ ਵਿੱਚ ਉਹ ਮਾਹੌਲ ਫੀਲ ਕੀਤਾ ਸੀ ਕਿ ਜਦੋਂ ਆਪਾਂ ਨੂੰ ਲੱਗਦਾ ਕਿ ਆਪਣਾ ਸਾਰਾ ਕੁਝ ਖਤਮ ਹੋ ਗਿਆ, ਕਿਉਂਕਿ ਫਾਦਰ ਇੱਕ ਬਹੁਤ ਵੱਡਾ ਰਿਸ਼ਤਾ ਹੈ ਆਪਣੀ ਲਾਈਫ ਦੇ ਵਿੱਚ, ਬਹੁਤ ਇੰਪੋਰਟੈਂਟ ਆ। ਤਾਂ ਬਾਕੀ ਮੈਨੂੰ ਸਟਰਗਲ, ਮੈਨੂੰ ਇਹ ਲੱਗਦਾ ਹੁੰਦਾ ਸਟਰਗਲ ਨੂੰ ਨਾ ਆਪਾਂ ਉਹ ਕਰਤਾ ਵੀ ਹਰ ਬੰਦਾ ਨਾ ਸਟਰਗਲ ਸ਼ਬਦ ਨੂੰ ਉਵੇਂ ਲੈ ਰਿਹਾ, ਜਦ ਕਿ ਸਟਰਗਲ ਆਪਾਂ ਆਪਦੇ ਲਈ ਕਰਦੇ ਹਾਂ।
ਜਿਹੜੀ ਚੀਜ਼ ਆਪਾਂ ਆਪਦੇ ਲਈ ਕਰਦੇ ਹਾਂ, ਉਹ ਮੈਨੂੰ ਲੱਗਦਾ ਸਟਰਗਲ ਨਹੀਂ ਹੋ ਸਕਦਾ, ਅਸੀਂ ਉਹ ਆਪਦੀ ਬਿਹਤਰੀ ਲਈ ਕਰਦੇ ਹਾਂ। ਸੋ ਹਰ ਬੰਦੇ ਦੀ ਲਾਈਫ 'ਚ ਮਤਲਬ ਸਟਰਗਲ ਸ਼ਬਦ ਤਾਂ ਹਰ ਬੰਦੇ ਦੀ ਲਾਈਫ 'ਚ ਹੈਗਾ, ਬਟ ਰਿਜ਼ਲਟ ਤੁਹਾਨੂੰ ਸਟਰਗਲ ਤੋਂ ਬਾਅਦ ਹੀ ਮਿਲਦਾ।
ਬਿਲਕੁਲ।
ਜੀ ਜੀ
ਤਾਂ ਤਬਾਹ ਫਿਲਮ ਦੀ ਸ਼ੂਟਿੰਗ ਹੋ ਚੁੱਕੀ ਹੈ ਪੂਰੀ, ਹੈ ਨਾ? ਤਾਂ ਉਸ ਤੋਂ ਬਾਅਦ ਮੈਨੂੰ ਲੱਗਦਾ ਧੀਰਜ ਸਰ ਨਾਲ ਆਪਣੀ ਗੱਲਬਾਤ ਹੋ ਰਹੀ ਹੈ, ਕਵੀ ਸਰ
ਜੀ ਜੀ ਜੀ।
ਹੂੰ।
ਸਾਡੇ ਨਾਲ ਨੇ। ਤਾਂ ਤੁਹਾਨੂੰ ਕੀ ਲੱਗਦਾ ਸਰ ਕਿ ਜਦੋਂ ਤੁਸੀਂ ਫਿਲਮ ਦਾ ਕਿਹੜਾ ਪਾਰਟ ਜ਼ਿਆਦਾ ਇੰਜੋਏ ਕੀਤਾ, ਸ਼ੂਟਿੰਗ ਵਾਲਾ ਜਾਂ ਪ੍ਰਮੋਸ਼ਨਸ ਵਾਲਾ ਹੁਣ ਇੰਜੋਏ ਕਰ ਰਹੇ ਹੋ, ਜਾਂ ਕਿਹੜਾ ਉਹ ਪਾਰਟ ਹੈ ਜਿਹੜਾ ਤੁਹਾਨੂੰ ਲੱਗਦਾ ਹੈ ਕਿ ਫਿਲਮ ਦਾ ਇਹ ਪਾਰਟ ਮੇਰੇ ਲਈ ਬੈਸਟ ਰਿਹਾ, ਮੈਂ ਇਹਨੂੰ ਸਭ ਤੋਂ ਵੱਧ ਇੰਜੋਏ ਕੀਤਾ?
ਅਸਲ 'ਚ ਕੋਈ ਵੀ ਫਿਲਮ ਆ, ਮਤਲਬ ਸ਼ੂਟ ਕਰਕੇ ਅਲੱਗ ਸਵਾਦ ਆਉਂਦਾ ਹੈ ਜਦੋਂ ਐਕਟਰ ਦਾ, ਹਾਂ, ਹੋ ਸਕਦਾ ਡਾਇਰੈਕਟਰ ਦਾ ਕੋਈ ਅਲੱਗ ਐਕਸਪੀਰੀਅੰਸ ਹੋਵੇ, ਰਾਈਟਰ ਦਾ ਅਲੱਗ ਹੋਵੇ, ਪਰ ਜਦੋਂ ਜਿਸ ਦਿਨ ਵੀ ਮੈਂ ਫਿਲਮ ਦੇ ਸੈੱਟ 'ਤੇ ਹੁੰਦਾ, ਮੇਰੇ 'ਚ ਇੱਕ ਅਲੱਗ ਐਨਰਜੀ ਹੁੰਦੀ ਹੈ, ਇੱਕ ਅਲੱਗ ਪੋਜ਼ੀਟਿਵ ਚੀਜ਼ ਹੁੰਦੀ ਹੈ।
ਐਕਟਰ ਦਾ, ਹਾਂ, ਐਕਟਰ ਨੂੰ ਤਾਂ ਸ਼ੂਟ।
ਉਸ ਤੋਂ ਬਾਅਦ ਪ੍ਰਮੋਸ਼ਨਸ ਦਾ ਆਪਣਾ ਸਵਾਦ ਆ। ਇੱਦਾਂ ਮੈਨੂੰ ਲੱਗਦਾ ਕੋਈ ਕੰਪੈਰੀਜ਼ਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮੈਂ ਐਕਟਰ ਹਾਂ, ਇਸ ਕਰਕੇ ਮੈਂ ਜਦੋਂ ਐਕਟ ਕਰ ਰਿਹਾ ਹੁੰਦਾ ਉੱਥੇ ਮੈਨੂੰ ਤਾਂ ਜ਼ਿਆਦਾ ਮਜ਼ਾ ਆਉਂਦਾ, ਪਰ ਪ੍ਰਮੋਸ਼ਨ ਕਰਨ ਦਾ ਆਪਣਾ ਮਜ਼ਾ ਹੈ।
ਪ੍ਰਮੋਸ਼ਨ ਵੇਲੇ ਮੈਨੂੰ ਲੱਗਦਾ ਹੈ ਕਿ ਜਦੋਂ ਆਪਾਂ ਗੱਲ ਕਰਦੇ ਹਾਂ, ਉਹ ਬਿਊਟੀ ਆ ਕਿ ਜਦੋਂ ਤੁਸੀਂ ਇੱਕ ਕੰਮ ਕਰ ਆਏ ਹੋ ਤਾਂ ਪ੍ਰਮੋਸ਼ਨ ਵੇਲੇ ਤੁਸੀਂ ਆਡੀਅੰਸ ਦੇ ਨਾਲ ਜ਼ਿਆਦਾ ਕਨੈਕਟ
ਹੂੰ
ਇੰਟਰੈਕਟ ਕਰ।
ਹੋ ਪਾਉਂਦੇ ਹੋ, ਤੁਸੀਂ ਆਪਦੀ ਗੱਲ ਕਰਦੇ ਹੋ, ਆਪਦੇ ਇਮੋਸ਼ਨਸ ਸ਼ੇਅਰ ਕਰਦੇ ਹੋ, ਤਾਂ ਉਹਦੀ ਅੱਡ ਬਿਊਟੀ ਆ।
ਹੂੰ
ਜੀ
ਅੱਜ ਦੀ ਜਿਹੜੀ ਆਡੀਅੰਸ ਹੈ ਨਾ, ਉਹ ਮੂਵੀਜ਼ ਦੇਖਣਾ ਪਸੰਦ ਕਰਦੀ ਹੈ, ਪਰ ਉਹ ਤੋਂ ਵੱਧ ਜ਼ਿਆਦਾ ਜਿਹੜਾ ਪਸੰਦ ਕਰਦੀ ਹੈ ਉਹ BTS, ਕਿ ਬਿਹਾਈਂਡ ਦਾ ਸੀਨ ਐਕਟਰਸ ਕਿਵੇਂ ਇੰਜੋਏ ਕਰਦੇ
ਜੀ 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 ਜੀ।
ਹੂੰ
ਨੇ, ਉਹਨਾਂ ਬਾਰੇ ਜਾਣਨ ਦੀ ਬੜੀ ਉਤਸੁਕਤਾ ਹੁੰਦੀ ਹੈ।
ਕਿਵੇਂ ਇੰਜੋਏ?
ਹੂੰ।
ਤਾਂ ਤੁਹਾਡੀ ਇਸ ਮੂਵੀ ਦਾ ਕੋਈ ਇੱਦਾਂ ਦਾ ਬਿਹਾਈਂਡ ਦਾ ਸੀਨ ਹੈ ਜਿਹੜਾ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ ਕਿ ਉਸ
ਬਹੁਤ ਸਾਰੇ ਹੈਗੇ ਆ। ਵੈਸੇ ਦੇਖੋ, ਆਡੀਅੰਸ ਕਈ ਵਾਰੀ ਮੇਰੇ ਸਰਕਲ ਦੇ ਕਈ ਮਿੱਤਰ ਹੈਗੇ ਆ ਜਿਹੜੇ ਇਸ ਫਿਲਮ ਲਾਈਨ ਨਾਲ ਨਹੀਂ ਜੁੜੇ ਹੋਏ, ਤਾਂ ਉਹ ਮੈਨੂੰ ਕਹਿੰਦੇ ਹੁੰਦੇ, ਯਾਰ ਸੈੱਟ ਤੇ ਆਉਣਾ, ਸ਼ੂਟਿੰਗ ਦੇਖਣੀ ਆ। ਤਾਂ ਮੈਂ ਕਹਿੰਦਾ ਹੁੰਦਾ, ਚਲੋ ਆ ਜਾਓ। ਤੇ ਜਦੋਂ ਸ਼ੂਟਿੰਗ ਦੇਖਦੇ ਆ, ਅੱਧੇ ਪੌਣੇ ਘੰਟੇ ਬਾਅਦ ਐਂ ਹੁੰਦੇ, ਯਾਰ ਇਹ ਤਾਂ ਕੰਮ ਹੀ ਬੜਾ ਔਖਾ ਹੈ, ਇਹ ਤਾਂ ਬੜਾ ਬੋਰਿੰਗ ਕੰਮ ਆ, ਅਸੀਂ ਚੱਲਦੇ ਆ, ਮਤਲਬ ਜ਼ਿਆਦਾ ਦੇਰ ਦੇਖ ਨਹੀਂ ਪਾਉਂਦੇ ਹੁੰਦੇ।
ਹਾਂ।
ਤਾਂ ਸਾਡੇ ਲਈ ਉਹ ਮਤਲਬ ਇੱਕ ਸਾਡਾ ਪ੍ਰੋਫੈਸ਼ਨ ਵੀ ਆ, ਪੈਸ਼ਨ ਵੀ ਆ, ਤਾਂ ਉਹ ਬਹੁਤ ਇੰਟਰਸਟਿੰਗ ਵੀ ਹੁੰਦਾ। ਔਰ ਇਸ ਫਿਲਮ ਦੇ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ। ਉਹਦੀ ਵਜ੍ਹਾ ਇਹ ਹੈਗੀ ਆ ਕਿ ਅਸੀਂ ਤਿੰਨੋਂ ਰੀਅਲ ਲਾਈਫ 'ਚ ਵੀ ਬਹੁਤ ਅੱਛੇ ਦੋਸਤ ਹਾਂ। ਪਰਮੀਸ਼ ਨਾਲ ਮੈਂ ਰੌਕੀ ਮੈਂਟਲ ਤੋਂ ਅਸੀਂ ਜੁੜੇ ਹੋਏ ਹਾਂ, ਤੇ ਉਹ ਇੱਕ ਫੈਮਿਲੀ ਰਿਲੇਸ਼ਨ ਜਿਹਾ ਹੈਗਾ। ਤੇ ਜਦੋਂ ਸੈੱਟ ਤੇ ਹੁੰਦੇ ਸੀ ਤਾਂ ਰੋਜ਼ ਹੀ ਕਈ ਵਾਰੀ ਕੋਈ ਸੀਨ ਕਰਨਾ, ਜਿਵੇਂ ਇਹਦੇ ਇੱਕ ਬਰਥਡੇ ਦਾ ਸੀਨ ਹੈਗਾ, ਤਾਂ ਇਹਨੂੰ ਪਹਿਲਾਂ ਇਹ ਦੱਸਿਆ ਗਿਆ, ਪਰਮੀਸ਼ ਕਿਉਂਕਿ ਡਾਇਰੈਕਸ਼ਨ ਵੀ ਕਰ ਰਿਹਾ ਸੀ, ਪਰਮੀਸ਼ ਕਹਿੰਦਾ ਵੀ ਤੂੰ ਇਦਾਂ ਇਦਾਂ ਬਸ ਫੂਕ ਮਾਰਨੀ ਆ ਮੋਮਬੱਤੀਆਂ ਨੂੰ ਤੇ ਉਸ ਤੋਂ ਬਾਅਦ ਉਹ ਕੱਟ ਹੋ ਜਾਊਗਾ ਤੇ ਫਿਰ ਆਪਾਂ ਐਂਗਲ ਚੇਂਜ ਕਰਾਂਗੇ।
ਹੂੰ। ਹਾਂ
ਤੇ ਮੈਂ ਤੇ ਪਰਮੀਸ਼ ਨੇ ਡਿਸੀਜਨ ਲਿਆ ਸੀ ਵੀ ਆਪਾਂ ਕੇਕ ਇਹਦੇ ਨਾ ਮੂੰਹ ਤੇ ਮਾਰਾਂਗੇ ਔਰ ਉਹ ਜਿਹੜੇ ਰਿਐਕਸ਼ਨ ਆ ਉਹ ਆਪਾਂ ਕੈਚ ਕਰਨੇ ਆ। ਤੇ ਇਹਨੂੰ ਅਸੀਂ ਦੱਸੇ ਬਿਨਾਂ ਕੇਕ ਇਹਦੇ ਮੂੰਹ ਤੇ ਮਾਰਿਆ ਔਰ ਇਹਨੇ ਜੋ ਰਿਐਕਸ਼ਨ ਦਿੱਤਾ ਉਹ ਨੈਚੁਰਲ ਅਸੀਂ
ਉਹ ਨੈਚੁਰਲ।
ਹਾਂ।
ਸ਼ੂਟ ਕਰਨਾ ਸੀ। ਇਹੋ ਜਿਹੇ ਬਹੁਤ ਸਾਰੇ ਮੂਮੈਂਟ ਨੇ।
ਮੇਰੇ ਰਿਐਕਸ਼ਨ ਤਾਂ ਮੇਰੇ ਅੰਦਰ ਹੀ ਚੱਲ ਰਿਹਾ, ਇਹਦਾ ਕੱਟ ਤਾਂ ਅਲੱਗ ਕਰਨਾ ਯਾਰ, ਮੇਰਾ ਉਹ ਰਿਐਕਸ਼ਨ ਆ।
ਤਾਂ ਉਹ ਬਹੁਤ ਨੈਚੁਰਲ, ਇਦਾਂ ਬਹੁਤ ਸਾਰੀਆਂ ਚੀਜ਼ਾਂ ਆਈਆਂ। ਔਰ ਜਦੋਂ ਇੱਕ ਹੋਰ, ਜਦੋਂ ਪਰਮੀਸ਼ ਪਹਿਲਾਂ ਜਿਹਦੇ ਵਿੱਚ ਉਹਨਾਂ ਦਾ weight ਵਧਿਆ ਹੋਇਆ ਉਹਨਾਂ ਨੇ ਸ਼ੂਟ
ਤਾਂ
ਹੂੰ
ਕੀਤਾ, ਉਸ ਤੋਂ ਬਾਅਦ ਜਿਹੜਾ ਸੈਕਿੰਡ ਸ਼ੂਟ ਸੀ, ਪਹਿਲਾਂ ਹੈਵੀ weight ਵਾਲਾ ਜਿਹੜਾ ਸ਼ੂਟ ਕੀਤਾ, ਬਾਅਦ ਚ ਜਦੋਂ ਘਟਾ ਕੇ ਵਜਨ, ਤੇ ਜਦੋਂ ਉਹ weight ਘਟਾ ਰਹੇ ਸੀ ਪਰਮੀਸ਼ ਵੀਰਾ, ਤਾਂ ਉਹਨਾਂ ਨੇ ਫੂਡ ਮਤਲਬ ਬਹੁਤ ਘੱਟ ਖਾਂਦੇ ਸੀ, ਜਿਹਦੇ ਕਰਕੇ ਉਹਨਾਂ ਦੀ ਨੇਚਰ ਥੋੜ੍ਹੀ ਚਿੜਚਿੜੀ ਹੋ ਜਾਂਦੀ ਸੀ।
ਹੋ ਜਾਂਦਾ ਹੈ।
ਹੂੰ
ਤਾਂ ਮੈਂ ਤੇ ਕਵੀ ਇੱਕ ਵਾਰੀ ਵੈਨਿਟੀ 'ਚ ਬੈਠੇ ਸੀ, ਤੇ ਉਹ ਮਤਲਬ ਇੱਕ ਹੁੰਦਾ ਨਾ ਗੁੱਸੇ ਹੋਇਆ ਵਾ, ਸਾਡਾ ਸ਼ੂਟ ਵੀ ਲੇਟ ਸੀ, ਤਾਂ ਉਹਨੂੰ ਬਸ ਐਂ ਮਤਲਬ ਹੋ ਗਿਆ ਵੀ ਯਾਰ ਕਿੱਥੇ ਹੈਗੇ ਆ ਉਹ, ਸੈੱਟ ਤੇ ਨਹੀਂ ਆਏ। ਵੈਨਿਟੀ 'ਚ ਆਇਆ ਪਰਮੀਸ਼ ਇੱਕਦਮ ਸਾਨੂੰ ਗਾਲਾਂ ਗੂਲਾਂ ਕੱਢ ਕੇ ਗੁੱਸੇ ਦੇ ਨਾਲ ਅਸੀਂ ਐਂ ਦੇਖ ਰਹੇ, ਤੇ ਸਾਨੂੰ ਪਤਾ ਵੀ ਸੀ ਵੀ ਇਹਦੇ ਮੂਡ ਸਵਿੰਗ ਹੋਏ ਪਿਆ, ਤਾਂ ਅਸੀਂ ਸੁਣਿਆ ਸੁਣਿਆ, ਮੈਂ ਕੋਈ ਨਾ ਕੋਈ ਨਾ ਕਰਦੇ ਆ ਕਰਦੇ ਆ। ਸੋ ਇਹੋ ਜਿਹੇ ਬਹੁਤ ਸਾਰੇ ਮੂਵਮੈਂਟ ਹੈ।
ਉਸ ਤੋਂ ਬਾਅਦ ਸੀਨ ਕੀਤਾ, ਸੀਨ ਕਰਕੇ ਫਿਰ ਨਾਲ ਹੀ ਖੁਸ਼, ਸੌਰੀ ਯਾਰ, ਫਿਰ ਜੱਫੀਆਂ ਪੈ ਗਈਆਂ ਤਾਂ।
ਸੌਰੀ ਯਾਰ।
ਇਹ ਜਿਹੜੀ ਇੰਡਸਟਰੀ ਔਰ ਜਿਹੜਾ ਇਹ ਸਾਡਾ ਕਿੱਤਾ ਹੈ ਨਾ, ਇਹਦੇ 'ਚ ਬਹੁਤ ਖੂਬਸੂਰਤ ਗੱਲ ਇਹ ਹੁੰਦੀ ਹੈ ਕਿ 5 ਮਿੰਟ ਦੇ ਵਿੱਚ ਮੂਡ ਸਵਿੰਗ ਹੁੰਦੇ ਆ ਔਰ ਉਸ ਤੋਂ ਬਾਅਦ ਫਿਰ ਰਲ ਸਾਰੇ ਇੱਕ ਹੋ ਜਾਂਦੇ
ਹਾਂ,
ਹੂੰ
ਨਾ।
ਸਾਰੇ ਇੱਕੋ ਜਾਂਦੇ।
ਤਾਂ ਤੁਸੀਂ ਇਹ ਜਿਹੜਾ ਬਿਹਾਈਂਡ ਦਾ ਸੀਨਸ ਦੱਸ ਰਹੇ ਹੋ, ਮੈਨੂੰ ਬੜੇ ਪਿਆਰੇ ਲੱਗੇ ਔਰ ਪਰਮੀਸ਼ ਵਰਮਾ ਦਾ ਪਤਾ ਲੱਗਦਾ ਹੈ ਕਿ ਐਜ਼ ਅ ਡਾਇਰੈਕਟਰ ਉਹਨਾਂ ਨੇ ਫਿਲਮ 'ਚ ਕਿੰਨਾ ਖੁੱਭ ਕੇ ਕੰਮ ਕੀਤਾ ਹੈ।
ਜੀ ਜੀ। ਨਹੀਂ ਨਹੀਂ, ਬਹੁਤ ਅਮੇਜ਼ਿੰਗ। ਤੁਸੀਂ ਇਹ ਦੇਖੋ ਕਿ ਸਭ ਤੋਂ ਟਫ ਚੀਜ਼ ਹੈਗੀ ਸੀ ਕਿ ਉਹ ਐਕਟ ਵੀ ਕਰ ਰਹੇ ਸੀ, ਤੇ ਮੈਨੂੰ ਲੱਗਦਾ ਅੰਬਰ ਪਰਮੀਸ਼ ਦਾ ਹੁਣ ਤੱਕ ਦਾ ਸਭ ਤੋਂ ਬਿਹਤਰੀਨ ਕਰੈਕਟਰ ਆ, ਜਿਹਦੇ ਵਿੱਚ ਉਹਨਾਂ ਨੇ ਐਕਟਿੰਗ ਸਕਿੱਲ ਆ ਜਿਹੜੇ ਉਹ ਜੋ ਅੰਦਰੋਂ ਇੱਕ ਬਹੁਤ ਬਿਹਤਰੀਨ ਐਕਟਰ ਆ, ਉਹਨੂੰ ਬਾਹਰ ਕੱਢਿਆ ਉਹਨਾਂ ਨੇ।
ਹੂੰ
ਔਰ ਜਦੋਂ ਲੋਕ ਇਸ ਫਿਲਮ ਨੂੰ ਦੇਖਣਗੇ ਤਾਂ ਉਹਨਾਂ ਨੂੰ ਪਰਮੀਸ਼ ਦਾ ਇੱਕ ਇਹ ਵਾਲਾ ਐਂਗਲ ਵੀ ਨਜ਼ਰ ਆਊਗਾ ਕਿ ਹਾਂ, ਉਹ ਬਹੁਤ ਬਿਹਤਰੀਨ ਐਕਟਰ ਆ। ਤਾਂ ਨਾਲ ਨਾਲ ਉਹ ਡਾਇਰੈਕਟ ਕਰਨੀ ਫਿਲਮ, ਔਰ ਉਹ ਬਹੁਤ ਟਫ ਸੀ।
ਹੂੰ
ਔਰ ਸਾਨੂੰ ਇਹ ਹੁੰਦਾ ਸੀ ਵੀ ਐਜ਼ ਐਨ ਐਕਟਰ ਮੈਂ ਆਪਦਾ ਸਿਰਫ ਕੰਮ ਕਰ ਰਿਹਾ ਔਰ ਉਸ ਤੋਂ ਬਾਅਦ ਮੈਂ ਵੈਨਿਟੀ 'ਚ ਹਾਂ, ਬਟ ਉਹ ਕਰੈਕਟਰ ਵੀ ਕਰ ਰਿਹਾ ਸੀ, ਉਸ ਤੋਂ ਬਾਅਦ ਉਹ ਪ੍ਰੋਡਿਊਸਰ ਵੀ ਸੀ, ਉਸ ਤੋਂ ਬਾਅਦ ਉਹ ਡਾਇਰੈਕਟਰ ਵੀ ਸੀ, ਉਸ ਤੋਂ ਬਾਅਦ ਉਹਨੇ ਸਾਰੇ ਡਿਪਾਰਟਮੈਂਟ ਵੀ ਦੇਖਣੇ, ਕਾਸਟਿਊਮ ਤੋਂ ਲੈ ਕੇ ਹਰ ਡਿਪਾਰਟਮੈਂਟ।
ਮਲਟੀਟਾਸਕਿੰਗ,
ਤਾਂ ਉਹ ਮੈਨੂੰ ਤਾਂ ਇਹੀ ਲੱਗਦਾ ਨਾ, ਮੈਂ ਕਿਹਾ ਯਾਰ ਪਾਰੂ ਕਿਵੇਂ ਕਰੀ ਜਾਂਦਾ ਸਾਰਾ ਕੰਮ। ਤਾਂ ਉਹ ਬਹੁਤ ਮਿਹਨਤ ਕੀਤੀ ਇਸ ਕਰੈਕਟਰ ਲਈ, ਬਹੁਤ ਬਹੁਤ Amazing amazing.
ਯਾਨੀ ਬਹੁਤ ਸਾਰੀ ਮਲਟੀਟਾਸਕਿੰਗ ਉਹਨਾਂ ਦੀ ਇਸ ਫਿਲਮ 'ਚ ਨਜ਼ਰ ਆਏਗੀ ਨਾ। ਤਾਂ ਤੁਸੀਂ ਸਰ ਜਿਹੜਾ ਕੈਰੈਕਟਰ ਦੀ ਗੱਲ ਕਰ ਰਹੇ ਸੀ ਉਹਨਾਂ ਦਾ ਬਹੁਤ ਤਗੜਾ ਪੇਸ਼ ਹੋ ਰਿਹਾ ਨਾ, ਤਾਂ ਮੈਂ ਜਦੋਂ ਧੀਰਜ ਸਰ ਦਾ ਕੈਰੈਕਟਰ ਦੇਖਦੀ ਹਾਂ ਨਾ, ਮੈਨੂੰ ਲੱਗਦਾ ਕਿ ਕਿੰਨਾ ਪਿਆਰਾ ਕੈਰੈਕਟਰ ਹੈ, ਉਹ
ਜੀ ਜੀ ਜੀ। ਹੂੰ ਹੂੰ
ਬਿਲਕੁਲ ਬਿਲਕੁਲ ਬਿਲਕੁਲ।
ਕੇਅਰਿੰਗ ਕਿੰਨੇ ਹੈ ਆਪਣੇ ਦੋਸਤ ਲਈ, ਇੰਨਾ ਜ਼ਿਆਦਾ ਪਿਆਰ ਜਿਹੜਾ ਉਹ ਟ੍ਰੇਲਰ ਦੇ ਵਿੱਚ ਹੀ ਤੁਹਾਨੂੰ ਨਜ਼ਰ ਆ ਜਾਂਦਾ ਹੈ ਕਿ ਇਹ ਬਹੁਤ ਪੋਜ਼ਿਟਿਵ ਕੈਰੈਕਟਰ ਹੈ।
ਜੀ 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 ਜੀ।
ਤਾਂ ਤੁਸੀਂ ਉਸ ਕੈਰੈਕਟਰ ਬਾਰੇ ਉਹਦੀਆਂ ਕੁਝ ਖੂਬੀਆਂ।
ਮੈਂ ਰੀਅਲ ਲਾਈਫ 'ਚ ਵੀ ਉਵੇਂ ਆ।
ਹੂੰ
ਹੂੰ
ਉਹ ਮੈਨੂੰ ਐਂ ਲੱਗਦਾ ਕਿ ਉਹ ਮੈਂ ਕਾਸਟ ਹੀ, ਪਾਰੂ ਨੇ ਜਦੋਂ ਕਰੈਕਟਰ ਸੁਣਾਇਆ ਸੀ ਤਾਂ ਉਹ ਲੱਗਿਆ ਕਿ ਹਾਂ ਮੈਂ ਇਹ ਕਰੈਕਟਰ ਕਰ ਸਕਦਾ। ਤਾਂ ਮੈਂ ਰੀਅਲ ਲਾਈਫ ਵਿੱਚ ਵੀ ਬਹੁਤ ਕੇਅਰਿੰਗ ਆ ਆਪਦੀ ਫੈਮਿਲੀ ਨੂੰ ਲੈ ਕੇ, ਆਪਦੇ ਦੋਸਤਾਂ ਨੂੰ ਲੈ ਕੇ। ਤਾਂ ਮੈਂ ਜਦੋਂ ਪਰਫੋਰਮ ਵੀ ਕਰ ਰਿਹਾ ਸੀ ਤਾਂ ਉਹ ਮੈਂ ਬਹੁਤ ਆਪਦੇ ਆਪ ਨੂੰ ਹੀ ਪਰਫੋਰਮ ਕਰ ਰਿਹਾ ਸੀ ਕੈਮਰੇ ਅੱਗੇ, ਤਾਂ ਉਹ ਬਹੁਤ ਨੈਚੁਰਲ ਚੀਜ਼ ਨਿਕਲ ਕੇ ਆਈ।
ਹੂੰ
ਔਰ ਚਲੋ ਵਧੀਆ ਗੱਲ ਆ ਤੁਹਾਨੂੰ ਉਹ ਕਰੈਕਟਰ ਨਾਲ ਤੁਸੀਂ ਜੁੜ ਪਾਏ।
ਹੂੰ
ਮਤਲਬ ਇਹੀ ਕੋਸ਼ਿਸ਼ ਹੁੰਦੀ ਆ ਮੇਰੀ ਕਿ ਜਦੋਂ ਮੈਂ ਪਰਫੋਰਮ ਕਰਾਂ ਤਾਂ ਜਿਹੜਾ ਬੰਦਾ ਦੇਖੇ ਤਾਂ ਉਹਦੇ ਨਾਲ ਜੁੜੇ, ਉਹ ਉਹਦੇ ਨਾਲ ਉਹ ਜੁੜ ਪਾਏ, ਤਾਂ ਇਹੀ ਕੋਸ਼ਿਸ਼ ਰਹਿੰਦੀ ਹੈ।
ਬਿਲਕੁਲ, ਤਾਂ ਉਹ ਕਨੈਕਸ਼ਨ ਫੀਲ ਹੋ ਰਿਹਾ ਸੀ ਔਰ
ਹਾਂ ਜੀ ਜੀ, thank you.
ਹੂੰ
ਉਮੀਦ ਹੈ ਕਿ ਫਿਲਮ ਦੇਖਣ ਤੋਂ ਬਾਅਦ ਉਹ ਕਨੈਕਸ਼ਨ ਹੋਰ ਵਧੀਆ ਲੱਗੇਗਾ।
ਜੀ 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 ਜੀ।
ਤੇ ਸਰ, ਤੁਹਾਡਾ ਨਾ ਮੈਂ ਇੰਸਟਾਗ੍ਰਾਮ ਚੈੱਕ ਕਰ ਰਹੀ ਸੀ, ਤਾਂ ਉਹ ਸਕਰੋਲ ਕਰਦਿਆਂ ਮੈਨੂੰ ਇੱਕ ਬੜੀ ਪਿਆਰੀ ਜਿਹੀ ਤਸਵੀਰ ਤੇ ਕੈਪਸ਼ਨ ਨਜ਼ਰ ਆਈ।
ਅੱਛਾ ਜੀ,
ਮੈਂ ਨਾ ਤੁਹਾਡੇ ਤੋਂ ਕਿੱਸਾ ਜਾਣਨਾ ਚਾਹਾਂਗੀ। ਤੁਸੀਂ ਤਸਵੀਰ ਸਾਂਝੀ ਕੀਤੀ ਹੈ, ਤੁਹਾਨੂੰ ਚੇਤੇ ਹੋਣਾ, ਛੋਟੀ ਬੱਚੀ ਦੇ ਨਾਲ ਹੈ ਤੇ ਲਿਖਿਆ ਹੈ ਕਿ ਮੈਨੂੰ ਉਹ ਫੋਟੋ ਖਿੱਚਦੇ ਇੱਦਾਂ ਲੱਗਾ ਕਿ ਮੈਂ ਕਿਸੇ ਸੈਲੀਬ੍ਰਿਟੀ ਨਾਲ ਫੋਟੋ ਜਿਵੇਂ ਕਰਾਈ ਹੋਏ।
ਇਹ ਮੈਨੂੰ ਲੱਗਦਾ ਰੋਡੇ ਕਾਲਜ ਦੀ ਉਹਦੇ ਦਰਮਿਆਨ ਦੀ ਸ਼ੂਟਿੰਗ ਦੇ ਦਰਮਿਆਨ ਦੀ।
ਸ਼ੂਟਿੰਗ ਦੇ ਦੌਰਾਨ।
ਹਾਂ, ਅਸੀਂ ਉੱਥੇ ਵੋਟਾਂ ਵਾਲਾ ਚੰਕ ਸ਼ੂਟ ਕਰ ਰਹੇ ਸੀ ਤੇ ਉਹ ਛੋਟੀ ਜਿਹੀ ਬੱਚੀ ਆਈ, ਮਤਲਬ 4-5 ਸਾਲ ਦੀ, ਤੁਹਾਡੇ ਨਾਲ ਫੋਟੋ ਕਰਵਾਉਣੀ ਆ। ਮੈਂ ਕਿਹਾ ਉਹ ਫੋਨ, ਕਹਿੰਦੀ ਫੋਨ ਨਹੀਂ ਤੁਹਾਡੇ ਫੋਨ 'ਚ। ਔਰ ਮੈਂ ਫੋਟੋ ਖਿੱਚੀ, ਉਹ ਫੋਟੋ ਕਰਵਾ ਕੇ ਵੇਖੀ ਉਹਨੇ, ਠੀਕ ਆ ਚੱਲ ਗਈ।
ਕਿਆ ਬਾਤ।
ਮੈਂ ਕਿਹਾ ਯਾਰ ਫੋਟੋ ਕਰਵਾਉਣ ਆਈ ਸੀ, ਮੇਰੇ ਫੋਨ 'ਚ ਕਰਵਾ ਕੇ ਚੱਲ ਗਈ। ਔਰ ਮੈਂ ਜਦੋਂ ਉਹਦਾ ਪ੍ਰਮੋਸ਼ਨਲ ਚੱਲ ਰਹੀਆਂ ਸੀ, ਉਹਦੀਆਂ ਪ੍ਰਮੋਸ਼ਨਾਂ ਚੱਲ ਰਹੀਆਂ, ਫਿਰ ਮੈਂ ਉਦੋਂ ਫੋਟੋ ਵੇਖੀ ਸਾਹਮਣੇ, ਮੈਂ ਕਿਹਾ ਯਾਰ ਹਾਂ, ਮੈਨੂੰ ਉਦੋਂ ਫੀਲ ਹੋਇਆ ਯਾਰ ਜਿਵੇਂ ਮੈਂ ਕਿਸੇ ਸੈਲੀਬ੍ਰਿਟੀ ਨਾਲ ਖੜਾ, ਕਿਉਂਕਿ ਮੇਰੇ ਫੋਨ 'ਚ ਫੋਟੋ ਹੈ ਜਨਰਲੀ ਔਰ ਮੈਂ ਖਿੱਚੀ ਹੈ, ਮੈਂ ਖਿੱਚੀ ਹੈ।
ਸਲੀਮ
ਫਿਰ ਮੈਂ ਪੋਸਟ ਕੀਤੀ ਉਹ ਲਿਖ ਕੇ। ਫਿਰ ਉਸੇ ਪਿੰਡ 'ਚੋਂ ਮੈਨੂੰ ਲੱਗਦਾ ਕਿਸੇ ਪਿੰਡ 'ਚੋਂ ਕਿਸੇ ਦਾ ਰਿਪਲਾਈ ਆਇਆ, ਉਹਨੇ ਸ਼ਾਇਦ ਉਹਨਾਂ ਨੂੰ ਫੋਟੋ ਵਿਖਾਈ, ਕਿਸੇ ਦਾ ਰਿਪਲਾਈ ਆਇਆ ਵੀ ਇਹ ਸਾਡੀ ਬੱਚੀ ਆ ਇੱਦਾਂ ਕਰਕੇ, ਉਹਦੇ ਪਤਾ ਨਹੀਂ ਮਦਰ ਦਾ ਜਾਂ ਕਿਸੇ ਦਾ ਰਿਪਲਾਈ ਆਇਆ ਸੀ ਉਦੋਂ।
ਕਿਆ ਬਾਤ। ਹਾਂ ਬੱਚ, ਕਿਆ ਬਾਤ, ਨਾਈਸ,
ਤਾਂ ਇੱਕ ਆਰਟਿਸਟ ਨੂੰ ਤਾਂ ਬੜਾ ਪਿਆਰਾ ਲੱਗਦਾ ਜਦੋਂ ਇਦਾਂ ਦੇ ਫੈਨਸ ਜਿਹੜੇ ਟੱਕਰਦੇ ਆ ਨਾ ਸ਼ੂਟ।
ਬਹੁਤ ਜ਼ਿਆਦਾ।
ਹਾਂ, ਆਬਵੀਅਸਲੀ।
ਔਰ ਸਰ ਦਾ ਜਿਹੜਾ ਕੈਰੈਕਟਰ ਹੈ, ਅਗਰ ਆਪਾਂ ਮਤਲਬ ਐਜ਼ ਅ ਤੁਹਾਨੂੰ ਕਵੀ ਸਿੰਘ ਦੇਖੀਏ ਤੇ ਐਜ਼ ਜਿਹੜੇ ਤੁਸੀਂ ਕੈਰੈਕਟਰਸ ਕੀਤੇ ਆ ਉੱਦਾਂ ਦੇਖੀਏ, ਤਾਂ ਮੈਨੂੰ ਲੱਗਦਾ ਸਕਰੀਨ ਤੇ ਨਾ ਇੱਕ ਅਲੱਗ ਚਿਹਰਾ, ਇੱਕ ਅਲੱਗ ਲੁੱਕ ਆਉਂਦੀ ਹੈ। ਔਰ ਹੁਣ ਦੇਖ ਰਹੇ ਹਾਂ ਤਾਂ ਅਸੀਂ ਇੱਕਦਮ ਇਨੋਸੈਂਟ ਜੇ ਹੈ ਨਾ, ਤਾਂ
ਮਤਲਬ ਸਕਰੀਨ ਤੇ ਮੈਨੂੰ ਸਾਡ ਨਹੀਂ ਲੱਗਦਾ
ਨਾ,
ਨਹੀਂ ਮਤਲਬ ਫਿਰ ਵੀ ਇੱਕ ਡਿਫਰੈਂਟ
ਨਾ।
ਨਹੀਂ ਲੱਗਦਾ।
ਵੀ ਥੋੜਾ ਜਿਹਾ ਅਗਰੈਸ਼ਨ ਉਹਦੇ 'ਚ, ਜਿੱਦਾਂ ਰੋਡੇ
ਨਹੀਂ, ਉਹ
ਅੱਛਾ, ਉਹ
ਕਾਲਜ ਦੀ ਗੱਲ ਕਰੀਏ
ਕਰੈਕਟਰ ਉਦਾਂ ਦੇ ਤੋਂ
ਕਰੈਕਟ ਜੀ, ਹਾਂਜੀ ਹਾਂਜੀ।
ਤਾਂ ਇਹ
ਰੋਡੇ ਕਾਲਜ ਤਾਂ ਜਮਾ ਹੀ ਡਿਫਰੈਂਟ ਕਰੈਕਟਰ ਮੈਨੂੰ ਲੱਗਿਆ
ਹਾਂ,
ਈਜ਼ੀ ਰਿਹਾ ਕਿ
ਅਸਲ 'ਚ ਨਾ ਮੈਨੂੰ ਐਂ ਲੱਗਦਾ ਹੁੰਦਾ ਵੀ ਕੈਮਰਾ ਤੇ ਖਾਸ ਕਰਕੇ ਸਟੇਜ ਤੇ ਵੀ ਅੱਧੇ ਅੱਧੇ ਨਾਲੋਂ ਜ਼ਿਆਦਾ ਕੰਮ ਆਪਣੀ ਲੁੱਕ ਕਰ ਦਿੰਦੀ ਹੈ।
ਲੁੱਕ ਕਰਨੀ।
ਤੇ ਮੇਰੀ ਕੋਸ਼ਿਸ਼ ਵੀ ਇਹ ਰਹਿੰਦੀ ਹੈ ਜਦੋਂ ਕੋਈ ਕਰੈਕਟਰ ਪਹੁੰਚਦਾ ਮੇਰੇ ਤੱਕ ਜਾਂ ਮੈਂ ਸੁਣਦਾ ਜਾਂ ਕਿਸੇ ਤਰੀਕੇ, ਤਾਂ ਮੈਨੂੰ ਇਹ ਹੁੰਦਾ ਵੀ ਇਹਦੀ ਲੁੱਕ ਕੀ ਹੋਣੀ ਚਾਹੀਦੀ ਹੈ।
ਹੂੰ
ਉਹ ਡਿਸਕਸ ਕਰਨ ਤੋਂ ਬਾਅਦ ਰੋਡੇ ਕਾਲਜ ਦਾ ਇੱਕ ਸਭ ਤੋਂ ਵੱਡਾ ਮੇਨ ਪੁਆਇੰਟ ਤਾਂ ਉਹਦੀਆਂ ਮੁੱਛਾਂ ਹੈ ਨਾ। ਉਹ ਮੈਂ ਉਦੋਂ ਚੱਲ ਵੀ ਰਿਹਾ ਸੀ ਜਦੋਂ ਹੈਪੀ ਵੀਰੇ ਨੇ ਉਹ ਕਰੈਕਟਰ ਸੁਣਾਇਆ, ਮੈਂ ਕਿਹਾ ਵੀ ਯਾਰ ਐਂ ਕਰਕੇ ਮੈਂ ਇਹਦੇ 'ਚ ਮੁੱਛਾਂ ਨੂੰ ਯੂਜ਼ ਕਰੀਏ, ਪੋਲੀਟਿਕਸ 'ਚ ਉਹ ਕਰਦਾ ਹੈ ਨਾ, ਤੇ ਉਹ ਅੱਧਾ ਕੰਮ ਲੁੱਕ ਨਾਲ ਹੋ ਜਾਂਦਾ।
ਹੂੰ
ਬਾਕੀ ਫਿਰ ਜੋ ਲਾਈਨਸ ਦਿੱਤੀਆਂ ਹੁੰਦੀਆਂ ਉਹਦੇ ਨਾਲ ਚੱਲਦਾ। ਜਿਵੇਂ ਇਹਦੇ 'ਚ ਤਬਾਹ 'ਚ ਜਿਵੇਂ ਜੱਗੀ ਕਰੈਕਟਰ, ਉਹ ਵੈਸੇ ਹੀ ਮੇਰੇ ਰੀਅਲ ਲਾਈਫ ਦੇ ਬਹੁਤ ਕਲੋਜ਼ ਆ। ਔਰ ਇਹਦੀ ਖਾਸ ਗੱਲ ਕੀ ਹੈ, ਇਹਦੇ 'ਚ ਅਸੀਂ ਸਾਰੀ ਫਿਲਮ ਪੁੱਠੀ ਸ਼ੂਟ ਕੀਤੀ ਹੈ। ਪਹਿਲਾਂ ਅਸੀਂ ਲਾਸਟ ਵਾਲਾ ਚੰਕ ਜਦੋਂ ਅਸੀਂ ਜੌਬ ਕਰ ਰਹੇ ਹਾਂ ਉਹ ਸ਼ੂਟ ਕੀਤਾ, ਉਸ ਤੋਂ ਬਾਅਦ ਅਸੀਂ ਕਾਲਜ ਗਏ, ਉਸ ਤੋਂ ਬਾਅਦ ਅਸੀਂ ਸਕੂਲ ਗਏ ਹਾਂ।
ਹਾਂ, ਉਹ ਪਹਿਲਾਂ ਸ਼ੂਟ ਕੀਤਾ, ਸਕੂਲ ਵਾਲਾ ਸ਼ੂਟ ਕੀਤਾ।
ਅੱਛਾ।
ਫਿਲਮ ਵਿੱਚ ਉਹ ਚੱਲੂਗਾ ਕਿ ਪਹਿਲਾਂ ਸਕੂਲ ਵਾਲਾ, ਫਿਰ ਕਾਲਜ ਵਾਲਾ, ਫਿਰ।
ਹਾਂ
ਜ਼ਿੰਦਗੀ 'ਚ ਵੀ ਐਂ ਹੀ ਚੱਲਦਾ, ਬਸ ਸ਼ੂਟਿੰਗ ਦੇ ਦਰਮਿਆਨ ਤਾਂ ਕੁਝ ਵੀ ਟਵਿਸਟ ਹੋ ਜਾਂਦਾ ਨਾ।
ਹਾਂ, ਰਾਈਟ।
ਜੀ ਜੀ ਜੀ।
ਤਾਂ ਉਹ ਤੁਹਾਡੇ ਲਈ ਔਖਾ ਰਿਹਾ ਕਿ ਈਜ਼ੀ ਰਿਹਾ ਇੱਦਾਂ ਸ਼ੂਟ ਕਰਨਾ, ਜਾਂ ਉਹਦੇ ਨਾਲ ਥੋੜੀ ਜਿਹੀ ਤੰਗੀ ਆਈ
ਨਹੀਂ, ਈਜ਼ੀ ਹੁੰਦਾ, ਕੋਈ ਮੈਂ ਡਾਊ ਨਹੀਂ।
ਤੰਗੀ
ਵੈਸੇ ਵੀ ਫਿਲਮਸ ਕਦੇ ਵੀ ਕੰਟੀਨਿਊਟੀ ਸ਼ੂਟ ਨਹੀਂ ਹੁੰਦੀਆਂ, ਅੱਗੇ ਪਿੱਛੇ ਹੁੰਦੀਆਂ ਨੇ।
ਕੁਝ ਸੀਨਸ?
ਮੈਂ ਮੋਸਟਲੀ ਕਈ ਫਿਲਮਾਂ ਕੀਤੀਆਂ ਨੇ ਜਿਹਦਾ ਮੈਂ ਪਹਿਲੇ ਦਿਨ ਕਲਾਈਮੈਕਸ ਸ਼ੂਟ ਕੀਤਾ ਆ, ਔਰ ਮੈਨੂੰ ਸਭ ਤੋਂ ਜ਼ਿਆਦਾ ਟਫ ਚੀਜ਼ ਉਹ ਲੱਗਦੀ ਹੈ ਕਿ ਤੁਸੀਂ ਪਹਿਲੇ ਦਿਨ ਕਲਾਈਮੈਕਸ ਸ਼ੂਟ ਕਰ ਰਹੇ ਹੋ, ਫਿਲਮ ਦਾ ਆਖਰੀ ਸੀਨ ਪਹਿਲੇ ਦਿਨ ਕਰ ਰਹੇ ਹੋ।
ਹਾਂ,
ਬਹੁਤ ਵਾਰੀ ਇਦਾਂ ਹੋਇਆ।
ਅਸੀਂ ਤਾਂ ਤਿਆਰ ਫਿਲਮ ਦੇਖਦੇ ਹਾਂ, ਅਸੀਂ ਉਹਨੂੰ ਇੰਜੋਏ ਕਰਦੇ ਹਾਂ, ਤੁਸੀਂ ਉਹ ਫਿਲਮ ਦਾ ਜਿਹੜਾ ਪਿੱਛੇ ਦਾ ਉਹ ਜਿਹੜੀ ਪੂਰੀ ਮਿਹਨਤ ਹੈ ਉਹਨੂੰ ਇੰਜੋਏ ਕਰਦੇ ਹੋ ਨਾ।
ਜੀ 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 ਜੀ
ਤਾਂ ਕੀ ਲੱਗਦਾ ਹੈ ਕਿ ਐਕਟਿੰਗ ਤੋਂ ਇਲਾਵਾ ਫਿਲਮ 'ਚ ਕਈ ਟੀਮਸ ਕੰਮ ਕਰਦੀਆਂ ਨਾ, ਤਾਂ ਕਿਹੜੀ ਟੀਮ ਹੈ ਜਿਹਦਾ ਸਭ ਤੋਂ ਵੱਧ ਜ਼ੋਰ ਲੱਗਾ ਹੁੰਦਾ ਹੈ?
ਜੀ ਜੀ। ਬਹੁਤ ਸਾਰੇ ਡਿਪਾਰਟਮੈਂਟ ਹੁੰਦੇ ਆ। ਮੈਨੂੰ ਸਭ ਤੋਂ ਜ਼ਿਆਦਾ ਮੈਨੂੰ ਐਂ ਲੱਗਦਾ ਹੁੰਦਾ ਕਿ ਜਿਹੜੇ ਆਪਾਂ ਸਪੋਟ ਬਾਏ ਕੰਮ ਕਰ ਰਹੇ ਹੁੰਦੇ ਆ, ਜਿਹੜੇ ਖਾਣਾ ਆਪਾਂ ਨੂੰ ਦਿੰਦੇ ਆ, ਉਸ ਤੋਂ ਬਾਅਦ ਜਿਹੜੇ ਲਾਈਨ ਪ੍ਰੋਡਿਊਸਰਸ ਨੇ, ਜਿਹੜੀ ਪ੍ਰੋਡਕਸ਼ਨ ਕੰਮ ਕਰ ਰਹੀ ਹੁੰਦੀ ਹੈ, ਕਿਉਂਕਿ ਪ੍ਰੋਡਕਸ਼ਨ ਨੇ ਸਵੇਰੇ ਸਭ ਤੋਂ ਪਹਿਲਾਂ ਆ ਕੇ ਸੈੱਟ ਲਾਉਣਾ, ਸਭ ਤੋਂ ਪਹਿਲਾਂ ਉਹਨਾਂ ਨੇ ਉੱਠਣਾ, ਸਭ ਤੋਂ ਪਹਿਲਾਂ ਆ ਕੇ ਵੈਂਟੀਆਂ, ਸਾਰੀ ਚੀਜ਼।
ਹੂੰ ਹੂੰ
ਇੱਕ ਐਕਟਰ ਆਪਦੇ ਟਾਈਮ 'ਤੇ ਪਹੁੰਚਦਾ, ਆਪਦੇ ਫੀਲ ਦੇ ਨਾਲ ਪਹੁੰਚਦਾ। ਮਤਲਬ ਮੈਨੂੰ ਬੜੀ ਹੈਰਾਨੀ ਹੁੰਦੀ ਹੈ ਜਦੋਂ ਐਕਟਰ ਕਹਿੰਦੇ ਹੁੰਦੇ ਨੇ ਸੈੱਟ 'ਤੇ ਕਿ ਸਾਨੂੰ ਬਿਠਾ ਲਿਆ, ਸਵੇਰ ਦੇ ਆਏ ਹੋਏ ਆ, ਸਾਡੇ ਕੋਲ ਕੰਮ ਨਹੀਂ ਕਰਾ ਰਿਹਾ। ਮੈਂ ਕਹਿੰਦਾ ਹੁੰਦਾ, ਯਾਰ ਤੁਸੀਂ ਵੈਂਟੀ 'ਚ ਬੈਠੇ ਹੋਏ ਹੋ, ਤੁਸੀਂ ਟੌਰ ਨਾਲ ਜਿਹੜੀ ਚੀਜ਼ ਮੰਗ ਰਹੇ ਹੋ ਮਿਲ ਰਹੀ ਆ, ਤਾਂ ਕੋਈ ਨਾ, ਜਦੋਂ ਸ਼ੂਟ ਸ਼ੁਰੂ ਹੋਣਾ ਉਦੋਂ ਹੋ ਜਾਊਗਾ।
ਹੂੰ
ਇੱਕ ਟੀਮ ਸਵੇਰੇ ਉੱਠ ਕੇ ਆਈ ਆ ਔਰ ਜਦੋਂ ਸ਼ੂਟ ਪੈਕਅਪ ਹੁੰਦਾ, ਸਭ ਤੋਂ ਲਾਸਟ ਤੇ ਪ੍ਰੋਡਕਸ਼ਨ ਜਿਹੜੇ ਟੀਮ ਹੈ ਉਹ ਸਭ ਤੋਂ ਲਾਸਟ ਤੇ ਜਾਂਦੀ ਹੈ, ਕਿਉਂਕਿ ਉਹਨਾਂ ਨੇ ਸਾਰੀਆਂ ਚੀਜ਼ਾਂ ਕੰਪਲੀਟ ਕਰਕੇ ਉਸ ਥਾਂ ਨੂੰ ਸਾਫ਼ ਕਰਕੇ ਉੱਥੋਂ ਜਾਣਾ ਹੁੰਦਾ।
ਹੂੰ
ਤਾਂ ਮੈਨੂੰ ਉਹ ਜਿਹੜੀ ਟੀਮ ਪਿੱਛੇ ਕੰਮ ਕਰ ਰਹੀ ਹੁੰਦੀ ਉਹਦਾ ਕੰਮ ਬੜਾ ਔਖਾ ਲੱਗਦਾ। ਮੈਨੂੰ ਸਭ ਤੋਂ ਸੌਖਾ ਅਗਰ ਕਿਸੇ ਦਾ ਕੰਮ ਲੱਗਦਾ ਸੈੱਟ ਤੇ, ਉਹ ਐਕਟਰ, ਸਭ ਤੋਂ ਸੌਖਾ ਕੰਮ।
ਐਕਟਰ ਦਾ <laughs> ਬਿਲਕੁਲ।
ਬਾਕੀ ਡਾਇਰੈਕਟਰ ਹੋ ਗਿਆ, ਸਾਰਿਆਂ ਦਾ ਦਿਨ ਰਾਤ ਲੱਗਿਆ ਹੁੰਦਾ। ਡਾਇਰੈਕਟਰ ਈਵਨ ਦਿਨ ਰਾਤ ਮਤਲਬ ਕੰਮ ਕਰਦੇ, ਐਕਟਰ ਸਭ ਤੋਂ ਸੌਖੇ ਹੁੰਦੇ ਆ।
ਵੈਸੇ ਤਾਂ ਸਾਰਿਆਂ ਦੀ ਮਿਹਨਤ ਲੱਗਦੀ ਹੈ, ਪਰ ਇਹ ਤੁਹਾਡਾ ਬੜੱਪਨ ਹੈ ਵੀ ਤੁਸੀਂ ਇਹ ਕਹਿ ਰਹੇ ਹੋ ਕਿ ਐਕਟਰ ਦੀ ਸਭ ਤੋਂ,
ਜੀ ਜੀ। ਨਹੀਂ ਨਹੀਂ, ਇਹ ਸੱਚਾਈ ਆ, ਇਹ ਸੱਚਾਈ ਆ।
ਔਰ ਮੇਨ ਗੱਲ ਇਹ ਵੇਖੋ ਤੁਸੀਂ, ਜਿੰਨੀਆਂ ਵੀ ਇਹ ਸਾਰੀਆਂ ਟੀਮਸ ਆ, ਮੈਨੂੰ ਲਾਈਟਿੰਗ ਵਾਲੇ ਵੀ ਮੈਂ ਐਡ ਕਰਦਾ ਇਹਦੇ 'ਚ, ਲਾਈਟਿੰਗ ਵਾਲੇ ਵੀ, ਔਰ ਜ਼ੋਰ ਲੱਗਿਆ ਹੁੰਦਾ ਉੱਤੇ, ਜਿਵੇਂ ਚਲੋ ਇੱਥੇ ਵੀ ਲਾਈਟਾਂ ਜਿਵੇਂ ਉਹ ਲੈ ਕੇ ਖੜੇ ਆ ਜਾਂ ਕੁਝ ਵੀ ਆ, ਔਰ ਉਹ ਸਾਰਾ ਕੁਝ ਹੋ ਕਾਹਦੇ ਲਈ ਰਿਹਾ ਹੁੰਦਾ?
ਲਾਈਟਿੰਗ ਵਾਲੇ ਆ,
ਐਕਟਰ ਲਈ।
ਐਕਟਰ ਨੂੰ
ਵੀ are so blessed. ਇਹ ਜਿੰਨੀਆਂ ਟੀਮਸ ਆ ਸਾਰੀਆਂ, ਉਹ ਸਾਰੀਆਂ ਚਲੋ ਇੱਕ ਹਾਂ ਸਪੋਰਟ ਔਰ ਪ੍ਰੋਡਕਸ਼ਨ ਦਾ ਜਿਵੇਂ ਵੀਰੇ ਨੇ ਗੱਲ ਕੀਤੀ ਆ, ਬਾਲਾ ਜਗਵੀਰ ਬਾਲਾ ਲਿਵ ਲਾਈਫ ਫਿਲਮਸ ਵਾਲੇ ਹਨਾ, ਅਸੀਂ ਪਹਿਲਾਂ ਇਕੱਠੇ ਰਹੇ ਹਾਂ 2-3 ਸਾਲ, ਅਸੀਂ ਇੱਕ ਫਲੈਟ 'ਚ ਰਹੇ ਹਾਂ।
ਐਕਟਰ ਨੂੰ ਪੇਸ਼ ਕਰਨ ਲਈ 300-400 ਬੰਦਾ ਖੜਾ ਹੁੰਦਾ। ਹਾਂ, ਹੂੰ
ਮੈਨੂੰ ਯਾਦ ਆ ਕਈ ਫਿਲਮਾਂ ਅਸੀਂ ਇਕੱਠੇ ਵੀ ਸ਼ੂਟ ਕੀਤੀਆਂ, ਮੈਂ ਵੀ ਉਸ ਫਿਲਮ ਦਾ ਹਿੱਸਾ ਰਿਹਾ। ਜਿਵੇਂ ਮੇਰਾ ਕੰਮ ਹੁੰਦਾ ਸੀ 6-7 ਵਜੇ ਪਹੁੰਚਣਾ ਸਵੇਰੇ, ਉਹਨਾਂ ਨੇ 2:30-3 ਵਜੇ ਤੁਰਨਾ, ਔਰ ਮੇਰਾ ਪੈਕਅਪ ਮੰਨ ਲਓ 6-7 ਵਜੇ ਹੋ ਗਿਆ, ਉਹਨਾਂ ਨੇ ਆਉਣਾ 12 ਵਜੇ, 12 ਵਜੇ ਸੌਣਾ, 2:30 ਵਜੇ ਉੱਠਣਾ, ਲਗਾਤਾਰ 30-40 ਦਿਨ ਉਹਨਾਂ ਦਾ ਇਹ ਕੰਮ ਹੁੰਦਾ ਪ੍ਰੋਡਕਸ਼ਨ ਵਾਲਿਆਂ ਦਾ।
ਹੂੰ 3 ਵਜੇ ਹਾਂ ਆਇਆ। ਹੂੰ ਹੂੰ ਇਹ ਸਕੇਜੂਲ ਹੁੰਦਾ, ਮਤਲਬ ਬਹੁਤ ਟਫ।
ਔਰ ਬਹੁਤ ਮਿਹਨਤ।
ਹਾਂ, ਪੰਗੂ ਦਿਨ ਰਾਤ, ਹਾਂ ਦਿਨ ਰਾਤ।
ਹੁਣ ਜਿਵੇਂ ਆਪਣਾ ਭੰਗੂ ਵੀਰਾ ਕਰ ਰਿਹਾ, ਉਹ ਵੀ ਹੁਣ ਇਲਤੀ ਦਾ ਸ਼ੂਟ ਕਰ ਰਿਹਾ, ਉਹ ਵੀ ਇਦਾਂ ਹੀ ਆ, 11-12 ਵਜੇ ਸੁੱਤੇ, 2:30-3 ਵਜੇ ਉੱਠ ਕੇ ਰੈਡੀ, ਔਰ ਬਹੁਤ ਔਖਾ।
ਹੂੰ
ਯਾਨੀ ਸਭ ਤੋਂ ਹਾਰਡ ਡਿਊਟੀ ਉਹ ਨਿਭਾ ਰਹੇ ਨੇ।
ਸਭ ਤੋਂ ਹਾਰਡ ਡਿਊਟੀ ਨਿਭਾ ਰਹੀ ਹੈ।
ਯਾ ਰਾਈਟ।
ਇਹ ਤਾਂ ਹੋ ਗਈ ਫਿਲਮ ਦੀ ਮਤਲਬ ਜਿਹੜੀ ਪਿੱਛੇ ਦੀ ਮਿਹਨਤ ਹੈ ਉਹਦੀ ਗੱਲ।
ਜੀ ਜੀ। ਹੂੰ
ਹੁਣ ਜਦੋਂ ਇਹ ਪਰਦਿਆਂ ਤੇ ਲੋਕਾਂ ਨੇ ਦੇਖਣੀ ਹੈ ਨਾ, ਦਰਸ਼ਕਾਂ ਨੇ ਫੀਡਬੈਕ ਦੇਣੇ ਹੈ, ਤਾਂ ਤੁਹਾਨੂੰ ਦੋਵਾਂ ਨੂੰ ਕਿਵੇਂ ਫੀਡਬੈਕ ਲੈਣਾ ਪਸੰਦ ਹੈ, ਆਡੀਅੰਸ ਕੋਲੋਂ ਜਾਂ ਜਿਨ੍ਹਾਂ ਨੂੰ ਤੁਸੀਂ ਕੁਝ ਮੰਨਦੇ ਹੋ, ਹੁੰਦਾ ਨਾ ਕਿ ਮੈਂਟੋਰ?
ਜੀ ਜੀ। ਨਹੀਂ, ਆਡੀਅੰਸ ਦੇਖੋ, ਮੈਨੂੰ ਇਹ ਲੱਗਦਾ ਹੁੰਦਾ ਕਿ ਆਡੀਅੰਸ ਦੇ ਲਈ ਚੀਜ਼ ਬਣਾਈ ਆ, ਔਰ ਜੇ ਅਸੀਂ ਚੀਜ਼ ਬਣਾਈ ਆ ਉਹਦੇ 'ਚ ਕੁਝ ਕਮੀਆਂ ਨੇ ਤਾਂ ਆਡੀਅੰਸ ਦਾ ਪੂਰਾ ਹੱਕ ਆ।
ਹੂੰ
ਮਤਲਬ ਮੈਂ ਤਾਂ ਕਦੇ ਵੀ ਕੋਈ ਕ੍ਰਿਟਿਸਿਜ਼ਮ ਜਿੰਨਾ ਵੀ ਹੁੰਦਾ, ਮੈਂ ਉਹਨੂੰ ਬਹੁਤ ਪੋਜ਼ਿਟਿਵ ਵੇ 'ਚ ਅਸੀਂ ਸਾਰੇ ਦੋਸਤ ਹੀ ਲੈਂਦੇ ਹਾਂ ਕਿ ਹਾਂ, ਇਹ ਬਿਹਤਰੀ ਲਈ ਆਪਾਂ ਨੂੰ ਬੋਲਿਆ ਗਿਆ ਚੀਜ਼, ਆਪਾਂ ਅੱਗੇ ਹੋਰ ਚੀਜ਼ ਨੂੰ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਐਟ the and ਤਾਂ ਚੀਜ਼ ਤਾਂ ਆਡੀਅੰਸ ਲਈ ਹੈ ਨਾ।
ਰਾਈਟ।
ਤਾਂ ਆਪਾਂ ਆਡੀਅੰਸ ਨੂੰ ਇਹ ਕਹਿ ਹੀ ਨਹੀਂ ਸਕਦੇ। ਕਈ ਵਾਰੀ ਮੈਂ ਮੰਨ ਲਓ ਫਿਲਮ ਦੇਖਦਾ ਤਾਂ ਮੈਂ ਵੀ ਐਜ਼ ਅ ਆਡੀਅੰਸ ਦੇਖਦਾ, ਤਾਂ ਆਪਾਂ ਵੀ ਕਹਿ ਦਈਦਾ ਹੁੰਦਾ ਕਿ ਯਾਰ ਆਹ ਫਿਲਮ ਐਂ ਹੋ ਸਕਦੀ ਸੀ ਜਾਂ ਫਿਲਮ ਹੋਰ ਬਿਹਤਰ ਹੋ ਸਕਦੀ ਸੀ ਜਾਂ ਫਿਲਮ ਇੱਥੋਂ ਵੀਕ ਹੋ ਗਈ। ਤਾਂ ਉਵੇਂ ਆਡੀਅੰਸ ਦਾ ਹੱਕ ਹੈਗਾ ਬਈ। ਤਾਂ ਮੈਂ ਤਾਂ ਬੜਾ ਪੋਜ਼ਿਟਿਵ ਲੈਂਦਾ ਹੁੰਦਾ, ਮੈਂ ਤਾਂ ਸੁਣਦਾ ਹੁੰਦਾ, ਹਾਂ ਠੀਕ ਆ, ਕਿਸੇ ਚੀਜ਼ ਨੇ ਬੋਲਤਾ ਵੀ ਹਾਂ ਵੀ ਆਹ ਚੀਜ਼ ਐਂ ਹੋ ਸਕਦੀ ਸੀ, ਐਂ ਹੋ ਸਕਦੀ ਸੀ।
ਹੂੰ
ਸੋ ਆਡੀਅੰਸ ਦਾ ਹੱਕ ਆ, ਉਹਨਾਂ ਲਈ ਚੀਜ਼ ਬਣਾ ਰਿਹਾ।
ਹੂੰ
ਕਵੀ ਸਰ, ਤੁਹਾਡਾ ਇਹਦੇ ਤੇ ਕੀ ਕਹਿਣਾ?
ਦੋਵੇਂ ਹੀ ਅਲਟੀਮੇਟਲੀ ਕੰਮ ਅਸੀਂ ਆਡੀਅੰਸ ਲਈ ਕਰ ਰਹੇ ਹਾਂ, ਹਨਾ।
ਇੱਕ ਬਸ ਉਹ ਚੀਜ਼ ਮੈਨੂੰ ਬਹੁਤ ਅਜੀਬ ਲੱਗਦੀ ਜਦੋਂ ਆਪਾਂ ਪੰਜਾਬੀ ਹੋ ਕੇ ਗਾਲ ਲਿਖਦੇ ਹਾਂ, ਤਾਂ ਮੈਨੂੰ ਐ ਲੱਗਦਾ
ਹੂੰ
ਹਾਂ।
ਗਾਲ ਕੁਝ ਹੋਰ ਚੀਜ਼, ਮਤਲਬ ਗਾਲ ਕੱਢਣਾ, ਆਪਾਂ ਕਿਸੇ ਨੂੰ ਮਾਂ ਭੈਣ ਦੀ ਗਾਲ ਕੱਢਦੇ ਹਾਂ ਜਾਂ ਕਿਸੇ ਨੂੰ
ਹੂੰ
ਹੂੰ
ਵੀ ਉਹ ਚੀਜ਼ ਲਈ, ਮੈਂ ਕਹਿੰਦਾ ਵੀ ਤੁਸੀਂ ਉਹ ਵਰਡਿੰਗ ਲਿਖੋ ਕਿ ਤੁਹਾਨੂੰ ਫਿਲਮ 'ਚ ਕੀ ਨਹੀਂ ਵਧੀਆ ਲੱਗਿਆ, ਕੀ ਕਮੀ ਰਹੀ, ਐਕਟਰ 'ਚ ਕਮੀ ਰਹੀ।
ਹੂੰ
ਬਟ ਅਸੀਂ ਪੰਜਾਬੀ ਹੁਣ ਇੰਨੀਆਂ ਗਾਲਾਂ ਕੱਢਣ ਲੱਗ ਗਏ ਨਾ, ਮੈਨੂੰ ਲੱਗਦਾ ਵੀ ਪੰਜਾਬੀ ਇਸ ਚੀਜ਼ ਲਈ ਕਦੇ ਨਹੀਂ ਜਾਣੇ ਜਾਂਦੇ ਸੀ ਕਿ ਉਹ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦੇ।
ਹੂੰ
ਉਹ ਬਹੁਤ ਅਜੀਬ ਲੱਗਦਾ ਕਈ ਵਾਰੀ ਸੋਸ਼ਲ ਨੈਟਵਰਕ 'ਤੇ ਦੇਖਦੇ ਹਾਂ ਕਿ ਨਹੀਂ, ਪੰਜਾਬੀ ਨਹੀਂ ਇਹ ਹੋ ਸਕਦੇ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਈ ਵਾਰੀ ਮੈਂ ਇਹ ਵੀ ਦੇਖਦਾ ਹੁੰਦਾ ਆਈਡੀਆਂ ਬੜੀਆਂ ਫੇਕ ਬਣੀਆਂ ਹੋਈਆਂ ਨੇ।
ਹਾਂਜੀ,
ਹਾਂ।
ਮੈਂ ਹੋਰ ਤੁਹਾਨੂੰ ਦੱਸਦਾ, ਮੈਨੂੰ ਇਹ ਲੱਗਦਾ ਵੀ ਆਪਣੇ ਪੰਜਾਬੀਆਂ ਦੇ ਨਾਮ 'ਤੇ ਅੱਧੀਆਂ ਆਈਡੀਆਂ ਫੇਕ ਬਣਾਈਆਂ ਹੋਈਆਂ ਨੇ, ਸਿਰਫ ਆਪਣੇ ਪੰਜਾਬੀਆਂ ਨੂੰ ਟਾਰਗੇਟ ਕਰਨ ਵਾਸਤੇ।
ਹੂੰ।
ਮੈਂ ਕਈ ਵਾਰੀ ਇੱਦਾਂ ਵੀ ਸੋਚਦਾ ਵੀ ਉਹ ਫੇਕ ਆਈਡੀ 'ਤੇ ਮਤਲਬ ਗਾਲ ਕੱਢਣੀ ਔਰ ਬਹੁਤ ਅਜੀਬ ਆ ਉਹ, ਬਹੁਤ
<laughs> ਹਾਂ, ਇਹ ਵੀ ਹੋ ਸਕਦਾ।
ਇਹਦੇ ਤੇ ਟਿੱਪਣੀ ਕਰਨੀ ਥੋੜੀ ਔਖੀ ਹੋ ਜਾਏਗੀ ਕਿਉਂਕਿ ਇਹਦੇ
ਅਜੀਬ। ਹਾਂ
ਹੂੰ।
ਪਿੱਛੇ ਕਈ ਐਂਗਲ ਹੋ ਸਕਦੇ ਨਾ।
ਹਾਂ, ਬਹੁਤ ਐਂਗਲ ਹੈ।
ਰਾਈਟ।
ਤਾਂ ਪਰ ਜਿਹੜਾ ਮਤਲਬ ਇਹ ਹੈ ਕਿ ਕ੍ਰਿਟਿਸਿਜ਼ਮ ਦਾ welcome ਹੋਣਾ ਚਾਹੀਦਾ, ਪਰ ਗਾਲਾਂ ਦਾ
ਬਿਲਕੁਲ ਬਿਲਕੁਲ।
Welcome ਹੋਣਾ ਚਾਹੀਦਾ, ਬਿਲਕੁਲ welcome.
ਕੋਈ welcome ਨਹੀਂ ਹੈ, ਹਨਾ?
ਹਾਂ, ਨਹੀਂ, ਗਾਲਾਂ ਫਿਰ ਬੈਡ ਚੀਜ਼ ਆ ਨਾ, ਕ੍ਰਿਟਿਸਿਜ਼ਮ ਤਾਂ ਗੁੱਡ ਚੀਜ਼ ਆ।
ਮਤਲਬ
ਉਹ ਤਾਂ ਇੱਕ
ਮੈਨੂੰ ਲੱਗਦਾ ਵੈਸੇ ਮੈਨੂੰ ਲੱਗਦਾ ਵੀ ਜਿਹੜੇ ਆਪਣੀ ਜਿਹੜੀ ਐਕਟਿੰਗ ਨੂੰ ਕੰਮ, ਐਕਟਿੰਗ ਤੇ ਕੰਮ ਕਰਨਾ ਚਾਹੁੰਦੇ, ਆਲਵੇਜ਼ ਕ੍ਰਿਟਿਸਿਜ਼ਮ ਨੂੰ welcome ਕਰਦੇ। ਔਰ ਜਿਹੜੇ ਖਾਸ ਤੌਰ ਤੇ ਆਡੀਅੰਸ ਤੋਂ ਇਲਾਵਾ ਵੀ ਮੈਂ ਤਾਂ ਇਹੀ ਲਿਖਦਾ ਹੁੰਦਾ ਪ੍ਰੋਫਾਈਲ ਤੇ ਵੀ ਦੱਸਿਓ ਕਿਵੇਂ ਦਾ ਲੱਗਿਆ ਕੰਮ ਆਡੀਅੰਸ ਲਈ ਵੀ।
welcome ਕਰਦੇ। ਹਾਂ।
ਔਰ ਜਿਹੜੇ ਕੁਝ ਮੇਰੇ ਦੋਸਤ ਨੇ ਜਿਹੜੇ ਮੈਨੂੰ ਜਾਣਦੇ ਆ, ਮੈਂ ਉਹਨਾਂ ਨੂੰ ਆਪ ਪੁੱਛਦਾ ਹੁੰਦਾ, ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਡੀਅੰਸ ਅਲੱਗ ਨਜ਼ਰੀਏ ਨਾਲ ਆਪਾਂ ਨੂੰ ਵੇਖਦੀ ਹੈ, ਜਿਹੜੇ ਆਪਾਂ ਨੂੰ ਜਾਣਦੇ ਆ ਉਹ ਆਪਾਂ ਨੂੰ as a human being, as ਕਵੀ ਵੀ ਜਾਣਦੇ ਆ।
ਹੂੰ
ਤੇ ਫਿਰ ਮੈਂ ਉਹਨਾਂ ਨੂੰ ਪੁੱਛ ਕੇ ਮੈਨੂੰ ਉਹਨਾਂ ਨੂੰ ਵੀ ਵਧੀਆ ਲੱਗਦਾ ਪੁੱਛਣਾ ਵੀ ਕੀ ਲੱਗਿਆ ਇਹਦੇ 'ਚ, ਮੈਂ ਕਰੈਕਟਰ ਲੱਗ ਰਿਹਾ, ਮੈਂ ਕਰੈਕਟਰ ਨੂੰ ਜਸਟੀਫਾਈ ਕਰ ਪਾਇਆ, ਕਿਉਂਕਿ ਉਹ ਬਿਹਤਰ ਤਰੀਕੇ ਨਾਲ ਜਾਣਦੇ ਆ।
ਹੂੰ ਕਰ ਪਾਇਆ।
ਸੋ ਦੋਵੇਂ ਤਰੀਕੇ ਨਾਲ ਕ੍ਰਿਟਿਸਿਜ਼ਮ is always welcome.
ਹੂੰ ਹੂੰ
ਕਿਉਂਕਿ ਉਹ ਇਹ ਵੀ ਦੱਸ ਸਕਦੇ ਹੈ ਕਿ ਕਿਰਦਾਰ 'ਚ ਕਵੀ ਨਜ਼ਰ ਨਹੀਂ ਆ ਰਿਹਾ।
ਜੀ ਜੀ ਜੀ, ਇਸੇ ਕਰਕੇ।
ਹਾਂ, ਮਤਲਬ ਮੇਰੀ ਫੈਮਿਲੀ ਜਦੋਂ ਮੇਰੇ ਘਰ ਦੇ ਫਿਲਮ ਦੇਖਦੇ ਆ, ਉਹ ਮੈਨੂੰ ਬਹੁਤ ਫਰੈਂਕਲੀ ਕਹਿ ਦਿੰਦੇ ਆ ਕਿ ਗੁੱਡ ਫਿਲਮ ਆ ਇਹ, ਤੇਰੀ ਬੈਡ ਫਿਲਮ ਆ ਇਹ, ਤੂੰ ਅੱਛਾ ਕੰਮ ਕੀਤਾ ਹੈ, ਤੂੰ ਮਾੜਾ ਕੰਮ ਕੀਤਾ।
ਹੂੰ
ਮੇਰਾ ਭਤੀਜਾ ਈਵਨ 11 ਸਾਲ ਦਾ ਹੈਗਾ, ਮੈਂ ਉਹਨੂੰ ਪੁੱਛਦਾ ਹੁੰਦਾ ਕਿ ਮੈਂ ਤੈਨੂੰ ਠੀਕ ਲੱਗਿਆ, ਤਾਂ ਉਹ ਬਹੁਤ ਜੈਨੂਅਨ ਜੀ ਇੱਕ ਆਉਂਦਾ ਨਾ ਘਰਦਿਆਂ ਦਾ ਇੱਕ ਬਹੁਤ ਜੈਨੂਅਨ ਜਿਹਾ ਰਿਐਕਸ਼ਨ ਆਉਂਦਾ, ਕਿਉਂਕਿ ਘਰ ਦੇ ਤੈਨੂੰ ਕਦੇ ਵੀ ਐ ਨਹੀਂ ਕਹਿੰਦੇ ਵੀ ਤੂੰ ਕਮਾਲ ਕਰਤੀ ਆ, ਤਾਂ ਉਹ ਵਧੀਆ ਹੁੰਦਾ ਘਰਦਿਆਂ ਤੋਂ ਜਦੋਂ ਪੁੱਛਦਾ।
ਹੂੰ ਹੂੰ
ਸਰ, ਤਬਾਹ ਫਿਲਮ ਤੇ ਵਾਪਸ ਚੱਲਦੇ ਹਾਂ।
ਜੀ ਜੀ
ਇਹ ਫਿਲਮ 'ਚ ਨਾ ਮੈਨੂੰ ਸਭ ਤੋਂ ਖੂਬਸੂਰਤ ਚੀਜ਼ ਜਿਹੜੀ ਲੱਗੀ, ਉਹ ਲੱਗੀ ਦੋਸਤੀ, ਹੈ ਨਾ?
ਜੀ
ਜੀ ਜੀ ਜੀ
ਤਾਂ ਧੀਰਜ ਦੀ, ਇੰਦਰ ਦੀ ਜਿਹੜੀ ਦੋਸਤੀ ਹੈ ਅੰਬਰ ਨਾਲ, ਉਹਦੀ ਝਲਕ ਦੇਖਦੇ ਹਾਂ ਸਮਝ ਆ ਜਾਂਦਾ ਕਿ ਅੱਛਾ ਇਹ ਦੋਸਤੀ ਇੰਜ ਹੈ।
ਜੀ ਜੀ।
ਜੀ।
ਪਰ ਜੱਗੀ ਦੀ ਦੋਸਤੀ ਥੋੜੀ ਸਮਝ ਪਾਣੀ ਮੁਸ਼ਕਿਲ ਹੈ, ਤਾਂ ਤੁਸੀਂ ਥੋੜਾ ਜਿਹਾ ਉਹਦਾ ਮਤਲਬ ਰਿਵਿਊ ਦੇਣਾ ਚਾਹੋਗੇ ਕਿ
ਉਹ ਫਿਲਮ 'ਚ ਦੱਸਣ।
ਉਹ ਬਿਲਕੁਲ,
ਹਾਂ
ਉਹ ਰਿਵੀਲ?
ਉਹ ਫਿਲਮ 'ਚ ਸਮਝ ਆਊਗੀ।
ਹਾਂ।
ਅੱਛਾ, ਤਾਂ ਉਹਦੇ ਲਈ
ਵੈਸੇ ਜੱਗੀ, ਵੈਸੇ ਤਿੰਨ ਦੋਸਤਾਂ ਦੀ ਜਿਹੜੀ ਜੋੜੀ ਹੈ, ਇਹ ਉਹ ਤਿੰਨ ਦੋਸਤ ਨੇ ਜਿਹੜੇ ਹਰ ਕਿਸੇ ਦੀ ਜ਼ਿੰਦਗੀ 'ਚ ਆਮ ਹੀ ਦਿਸਣਗੇ।
ਹੂੰ।
ਹੂੰ
ਕਈ ਦੋਸਤ ਇਦਾਂ ਦੇ ਹੋ ਸਕਦੇ ਆ, ਹੋਣੇ ਵੀ ਜ਼ਰੂਰੀ ਹੈ।
ਔਰ ਹੋਣੇ ਵੀ ਜ਼ਰੂਰੀ ਨੇ।
ਕਈ ਦੋਸਤ ਇਦਾਂ ਦਾ ਵੀ ਹੋ ਸਕਦਾ ਜਿਹਦੇ 'ਚ ਇੰਦਰ ਵੀ ਹੈ ਤੇ ਜੱਗੀ ਵੀ ਹੈ, ਇਕੱਠੇ ਹੀ ਆ, ਉਹ ਦੋਵਾਂ ਦੀ ਭੂਮਿਕਾ ਇਕੱਲਾ ਬੰਦਾ ਨਿਭਾ ਰਿਹਾ, ਪਰ ਉਹ ਤਿੰਨਾਂ ਦੀ ਜਿਹੜੀ ਜੋੜੀ ਹੈ, ਤੇ ਜਿਵੇਂ ਜੱਗੀ ਦਾ ਥੋੜਾ ਨੇਚਰ ਉਹਦਾ ਉਦਾਂ ਦਾ ਚੁਲਬੁਲਾ ਜਿਹਾ ਨਾ, ਵੀ ਅੱਛਾ ਆਹ ਕੰਮ ਕਰਦੇ ਯਾਰ, ਪਾਸ ਹੋ ਗਏ ਚਲੋ ਦਾਰੂ ਪੀਏ,
ਹਾਂ ਹਾਂ।
ਹੂੰ
ਮਤਲਬ ਇਦਾਂ ਦੇ ਜਿਹਾ ਕਰੈਕਟਰ ਆ ਉਹ ਬੇਫਿਕਰਾ ਕਰੈਕਟਰ ਹੈ।
ਬੇਫਿਕਰਾ ਜਿਹਾ ਕਰੈਕਟਰ ਆ ਜੱਗੀ, ਉਹ ਜ਼ਿਆਦਾ ਫਿਕਰ ਨਹੀਂ ਰੱਖਦਾ, ਜ਼ਿਆਦਾ ਟੈਨਸ਼ਨ ਨਹੀਂ ਰੱਖਦਾ। ਤਾਂ ਉਹ ਆਪਣੇ ਜਿਵੇਂ ਇੱਕ ਹੁੰਦਾ ਨਾ ਤਿੰਨਾਂ ਦੋਸਤਾਂ 'ਚ ਇੱਕ ਥੋੜਾ ਜਿਹਾ ਛੋਟਾ ਹੁੰਦਾ ਵੀ ਜਾਂ ਉਮਰ 'ਚ ਵੀ ਨਿੱਕਾ ਹੁੰਦਾ, ਤਾਂ ਉੱਦਾਂ ਦਾ
ਹੂੰ
ਹੂੰ
ਕਰੈਕਟਰ ਆ ਜੱਗੀ।
ਹੂੰ
ਬਾਕੀ ਫਿਲਮ ਮੈਂ ਦੱਸਿਆ ਰਿਵਰਸ ਚੱਲਦੀ ਹੈ, ਸਿਆਣਾ ਵੀ ਹੋ ਜਾਂਦਾ ਬਾਅਦ 'ਚ।
<laughs> ਸਿਆਣਾ।
ਸਹੀ ਹੈ। ਤੇ ਯਾਨੀ ਉਹਦੇ ਲਈ 18 ਅਕਤੂਬਰ ਦਾ ਇੰਤਜ਼ਾਰ ਕਰੀਏ
ਜੀ
18 ਅਕਤੂਬਰ।
ਨਾ, ਤਾਂ
ਜੀ ਜੀ
ਜੀ ਜੀ ਜੀ
ਫਿਲਮ ਦੇਖ ਕੇ ਹੀ ਪਤਾ ਲੱਗੇਗਾ ਕਿ ਜੱਗੀ ਕਿਹੋ ਜਿਹਾ ਕਰੈਕਟਰ ਹੈ।
ਬਿਲਕੁਲ।
ਜੀ ਜੀ ਜੀ
ਤਾਂ ਤਬਾਹ ਫਿਲਮ ਆ ਰਹੀ ਹੈ, ਹੈ ਨਾ? ਤੁਸੀਂ ਥੋੜੀ ਜਿਹੀ ਆਡੀਅੰਸ ਨੂੰ ਇੱਕ ਰਿਕੁਐਸਟ ਕਰੋਗੇ ਪਿਆਰੀ ਜੀ ਕਿ ਤੁਹਾਡੀ ਆਵਾਜ਼ਾਂ 'ਚ ਨਾ ਹੋਰ ਪਿਆਰੀ ਲੱਗੇਗੀ ਕਿ
ਜੀ ਜੀ। ਹਾਂ, ਨਹੀਂ ਨਹੀਂ, ਬਿਲਕੁਲ ਬਿਲਕੁਲ। 18 ਅਕਤੂਬਰ ਨੂੰ ਫਿਲਮ ਰਿਲੀਜ਼ ਹੋ ਰਹੀ ਤੇ ਆਪਦੇ ਦੋਸਤਾਂ ਨਾਲ ਜਾ ਕੇ ਜ਼ਰੂਰ ਦੇਖਿਓ। ਤੇ ਮੈਂ ਮਤਲਬ ਇੱਕ ਯਕੀਨ ਨਾਲ ਗੱਲ ਕਹਿ ਸਕਦਾ ਕਿ ਜਦੋਂ ਤੁਸੀਂ ਫਿਲਮ ਦੇਖੋਗੇ ਤਾਂ ਜਿਹੜੇ ਦੋਸਤਾਂ ਨੂੰ ਤੁਸੀਂ ਪਿੱਛੇ ਛੱਡ ਆਏ, ਉਹ ਦੋਸਤਾਂ ਨੂੰ ਬਹੁਤ ਯਾਦ ਆਉਣਗੇ, ਔਰ ਹੋ ਸਕਦਾ ਤੁਸੀਂ ਉਹਨਾਂ ਨੂੰ ਫੋਨ ਵੀ ਕਰੋ ਤੇ ਹੋ ਸਕਦਾ ਤੁਸੀਂ ਉਹਨਾਂ ਦੇ ਗਲ ਲੱਗ ਕੇ ਰੋਵੋ ਵੀ। ਸੋ ਜ਼ਰੂਰ ਦੇਖਿਓ ਦੋਸਤਾਂ ਨਾਲ।
ਹੂੰ ਜੀ, ਯਾਰੀ ਦੀ ਕਹਾਣੀ ਯਾਰਾਂ ਨਾਲ ਬਹਿ ਕੇ ਵਿਟਨੈਸ ਕਰਿਓ 18 ਅਕਤੂਬਰ ਨੂੰ।
ਹਾਂ, thank you.